ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ ਪਿਆਰੇ ਦਰਸ਼ਕੋ। ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਹੋ ਸਾਡੇ ਸੀਨੀਅਰ ਸਤਿਕਾਰਯੋਗ dr pyare lal garg ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ ਜੀ ਆਇਆਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਡਾਕਟਰ ਸਾਹਿਬ, ਪੰਜਾਬੀ ਜਿਹੜਾ ਸੂਬਾ ਹੈ ਉਸ ਨੂੰ ਆਫਤ ਵਾਲਾ ਸੂਬਾ ਜਿਹੜਾ ਐਲਾਨ ਕਰ ਦਿੱਤਾ ਗਿਆ। ਇਸ ਵੇਲੇ ਸਵਾਲ ਅਸੀਂ ਤੁਹਾਡੇ ਕੋਲੋਂ ਇਹ ਲੈਣਾ ਚਾਹਾਂਗੇ ਕਿ ਅਜਿਹੀ ਸਥਿਤੀ ਦੇ ਵਿੱਚ ਜਦੋਂ ਸੂਬੇ ਨੂੰ ਆਫਤ ਵਾਲਾ ਸੂਬਾ, ਕਿਉਂਕਿ ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ ਇਸ ਵੇਲੇ ਹੜ੍ਹ ਦੀ ਮਾਰ ਤੋਂ, ਇਸ ਵੇਲੇ ਚਾਹੇ ਉਹ ਕੇਂਦਰ ਸਰਕਾਰ ਚਾਹੇ ਉਹ ਪੰਜਾਬ ਸਰਕਾਰ, ਅਜਿਹੀ ਸਥਿਤੀ ਦੇ ਵਿੱਚੋਂ ਜਦੋਂ ਤੁਸੀਂ ਡਿਕਲੇਅਰ ਹੀ ਕਰ ਦਿੱਤਾ ਕਿ ਇਹ ਸੂਬਾ ਪੂਰੀ ਤਰ੍ਹਾਂ ਪ੍ਰਭਾਵਿਤ ਹੈ, ਤਾਂ ਅਜਿਹੇ ਸਮੇਂ 'ਚ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ? ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੁਸੀਂ ਉਹ ਸਾਨੂੰ ਦੱਸੋ, ਤੇ ਉਹਨਾਂ ਦੇ ਉੱਪਰ ਕੀ ਵਾਕਿਆ ਗਰਾਊਂਡ ਲੈਵਲ ਤੇ ਸਰਕਾਰਾਂ ਕੁਝ ਕਰ ਰਹੀਆਂ ਨੇ ਜਾਂ ਨਹੀਂ?
ਪਹਿਲੀ ਗੱਲ ਤਾਂ ਇਹ ਹੈ ਵੀ ਸੂਬੇ ਨੂੰ ਹੜ੍ਹਾਂ ਦੀ ਸਥਿਤੀ ਵਾਲਾ ਸਾਰੇ ਨੂੰ ਐਲਾਨਿਆ ਜਾਵੇ, ਇੱਕ ਜ਼ਿਲ੍ਹੇ ਐਲਾਨੇ ਜਾਣ, ਦੋ ਜ਼ਿਲ੍ਹੇ ਐਲਾਨੇ ਜਾਣ, ਇਹਨਾਂ ਜ਼ਿੰਮੇਵਾਰੀ 'ਚ ਕੋਈ ਫਰਕ ਨਹੀਂ ਪੈਂਦਾ।
ਜੀ।
ਇਹਨਾਂ ਫਰਕ ਇਹ ਪੈਂਦਾ ਵੀ ਜਿੰਨਾ ਏਰੀਆ ਹੜ੍ਹ ਦੀ ਪੀੜਤ ਜਾਂ ਕੁਦਰਤੀ ਆਫ ਪੀੜਤ ਦੱਸਿਆ ਜਾਵੇ, ਉਹਦੇ ਜਿਹੜਾ ਕੁਦਰਤੀ ਆਫਤਾਂ ਵਾਸਤੇ ਫੰਡ ਹੁੰਦਾ ਉਹਦੀ ਵਰਤੋਂ ਕੀਤੀ ਜਾ ਸਕਦੀ ਹੈ, ਦੂਜੇ ਏਰੀਏ 'ਚ ਨਹੀਂ ਵਰਤਿਆ ਜਾ ਸਕਦਾ ਉਹ।
ਜੀ।
ਸੋ ਜੇ ਕਿਤੇ ਹੜ੍ਹ ਘੱਟ ਆਏ ਨੇ, ਕਿਤੇ ਵੱਧ ਆਏ ਨੇ, ਜੇ ਉਹ ਜਿਹੜਾ ਵਿੱਚੋਂ ਰਹਿ ਗਿਆ ਉਹਨਾਂ ਦੇ ਪਸ਼ੂ ਰੁੜ ਗਏ, ਉੱਥੇ ਫਿਰ ਉਹਨੂੰ ਉਹ ਰਾਹਤ ਨਹੀਂ ਦਿੱਤੀ ਜਾ ਸਕਦੀ। ਸੋ ਐਲਾਨ ਦਾ ਤਾਂ ਇੰਨਾ ਹੀ ਫਰਕ ਹੈ ਕਿ ਉਹ ਰਾਹਤ ਦਾ ਜਿਹੜਾ ਪੈਸਾ ਹੈ ਉਹ ਸਿਰਫ ਰਾਹਤ ਵਾਸਤੇ ਵਰਤਿਆ ਜਾ ਸਕਦਾ ਹੈ।
ਹੂੰ।
ਜਿੱਥੇ ਜਿੱਥੇ ਤੁਸੀਂ ਕਿਹਾ ਵੀ ਸਾਡੇ ਕੁਦਰਤੀ ਆਫਤ ਆਈ ਆ, ਉਹ ਉੱਥੇ ਹੀ ਵਰਤਿਆ ਜਾ ਸਕਦਾ, ਹੋਰ ਕਿਤੇ ਨਹੀਂ। ਇਸ ਕਰਕੇ ਇਹਨਾਂ ਨੇ ਸਾਰੇ ਜ਼ਿਲ੍ਹੇ ਕਰੇ ਨੇ। ਹਾਲਾਂਕਿ ਇਹ ਤਾਂ ਸਭ ਨੂੰ ਪਤਾ ਵੀ ਸਾਰੇ ਜ਼ਿਲ੍ਹਿਆਂ 'ਚ ਤਾਂ ਪੂਰਾ ਹੜ੍ਹ ਉਸ ਤਰ੍ਹਾਂ ਦਾ ਨਹੀਂ, ਕਿੰਨੇ ਜ਼ਿਲ੍ਹੇ ਤਾਂ ਬਿਲਕੁਲ ਹੀ ਮਾਰ 'ਚ ਨੇ, ਕਿੰਨਾ ਚਾ ਥੋੜ੍ਹਾ ਘਣਾ ਪਾਣੀ ਚਲੋ ਕਿਨਾਰੇ ਕਿਨੂਰੇ ਆ ਗਿਆ ਹੋਣਾ। ਇੱਕ ਗੱਲ। ਦੂਜੀ ਗੱਲ ਇਹ ਹੈ ਵੀ ਇਹਦੇ ਜ਼ਿੰਮੇਵਾਰੀ ਕੇਂਦਰ ਦੀ ਵੀ ਹੈ ਤੇ ਸੂਬੇ ਦੀ ਵੀ ਹੈ।
ਹੂੰ।
ਨਾ ਤਾਂ ਕੇਂਦਰ ਆਪਦੀ ਜ਼ਿੰਮੇਵਾਰੀ ਨਿਭਾ ਰਿਹਾ ਜਾਂ ਨਾ ਸੂਬਾ ਨਿਭਾ ਰਿਹਾ ਹੈ, ਤੇ ਸੁੱਕੀ ਬੜੇ ਪਕਾ ਰਹੇ ਨੇ।
ਜੀ।
ਇਦੋਂ ਗੰਭੀਰ ਹੜ੍ਹ ਪਹਿਲਾਂ ਆਉਂਦੇ ਰਹੇ ਨੇ। ਜੇ ਮੈਂ ਕਹਾਂ ਅਠਾਸੀ ਦੇ ਵਿੱਚ ਤਕਰੀਬਨ ਸਤਾਸੀ ਸੌ ਪਿੰਡ ਪੰਜਾਬ ਦਾ ਪ੍ਰਭਾਵਿਤ ਹੋਇਆ ਸੀ। ਤਰਾਨਵੇਂ ਦੇ ਵਿੱਚ ਅਹ, ਆਪਣਾ ਪਚਾਸੀ ਦੇ ਵਿੱਚ ਉਦੋਂ ਪਹਿਲਾਂ ਪੰਜ ਹਜ਼ਾਰ, ਸਾਢੇ ਪੰਜ ਹਜ਼ਾਰ ਪਿੰਡ ਪ੍ਰਭਾਵਿਤ ਹੋਇਆ ਸੀ, ਤੇ ਪਚਾ ਤਰਾਨਵੇਂ ਦੇ ਵਿੱਚ ਤਕਰੀਬਨ ਬਵੰਜਾ ਤਰਵੰਜਾ ਸੌ ਪਿੰਡ ਪ੍ਰਭਾਵਿਤ ਹੋਇਆ ਸੀ। ਤੇ ਜਾ ਕੇ ਆਪਾਂ ਜੇ ਦੇਖੀਏ ਪਚਾਨਵੇਂ ਦੇ ਵਿੱਚ ਅੱਧੇ ਪਿੰਡ, ਪੈਂਹਠ ਸੌ ਪਚਾਸੀ ਪਿੰਡ ਪ੍ਰਭਾਵਿਤ ਹੋਏ ਸੀ। ਸੋ ਪ੍ਰਭਾਵ ਤਾਂ ਬਹੁਤ ਹੈ। ਔਰ ਅਠਾਸੀ ਦਾ ਜੇ ਮੈਂ ਦੇਖਾਂ ਉਦੋਂ ਤਿੰਨ ਸੌ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ। ਉਦੋਂ ਦਾ ਤਿੰਨ ਸੌ ਕਰੋੜ ਰੁਪਈਆ ਅੱਜ ਤੀਹ ਹਜ਼ਾਰ ਕਰੋੜ ਤੋਂ ਉੱਪਰ ਹੋ ਜਾਂਦਾ ਹੈ।
ਜੀ।
ਸੋ ਇਸ ਕਰਕੇ ਇੱਕ ਤਾਂ ਆਪਾਂ ਨੂੰ ਇਹ ਮੰਨਣਾ ਪਊਗਾ ਵੀ ਜਿਹੜਾ ਸਾਡਾ ਇਹ ਨੁਕਸਾਨ ਹੈ ਇਹ ਕਾਫੀ ਹੋਇਆ, ਪਰ ਇਦੋਂ ਵੱਡੇ ਵੱਡੇ ਹੜ੍ਹ ਪੰਜਾਬ 'ਚ ਆਏ ਨੇ, ਪੰਜਾਬ ਨੂੰ ਝੇਲੇ ਨੇ।
ਹੂੰ।
ਐਤਕੀ ਜ਼ਿਆਦਾ ਹੀ ਕੁਛ ਇਹਨਾਂ ਦਾ ਬਾਬਾ ਆਦਮ ਨਿਰਾਲਾ, ਨਾ ਕੇਂਦਰ ਨੇ ਨਾ ਇਸ ਨੇ ਆ ਦੋ ਸੌ ਚਾਲੀ ਕਰੋੜ ਪੁਆਇੰਟ ਅੱਠ ਕਰੋੜ, ਯਾਨੀ ਕਿ ਦੋ ਸੌ ਇਕਤਾਲੀ ਕਰੋੜ ਕਹਿ ਲਓ ਸਾਨੂੰ ਆਉਣਾ ਸੀ, ਦੋ ਸੌ ਉਨਤਾਲੀ ਕਰੋੜ ਹਰਿਆਣੇ ਨੂੰ, ਪੂਰੇ ਪੂਰੇ ਦੇਸ਼ ਨੂੰ ਪੈਸਾ ਜਾਂਦਾ ਹੈ।
ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚੋਂ ਇਕੱਤੀ ਜੁਲਾਈ ਤੱਕ। ਆ ਇਕੱਤੀ ਜੁਲਾਈ ਦਾ ਚਾਰਟ ਮੇਰੇ ਕੋਲ ਪਿਆ ਹੈ। ਇਹ ਕਹਿੰਦੇ ਨੇ ਵੀ ਅਸੀਂ ਇੰਨਾ ਇੰਨਾ ਐਲੋਕੇਟ ਕਰਿਆ, ਦਿੱਤਾ ਹੈ ਨਹੀਂ ਦਿੱਤਾ, ਇਹ ਅਜੇ ਸਪਸ਼ਟ ਨਹੀਂ ਹੋ ਰਿਹਾ ਕਿਤੇ ਵੀ। ਇਹ ਕਿਸੇ ਗੱਲ 'ਚ ਤਾਂ ਇਹ ਲੱਗਦਾ ਵੀ ਸ਼ਾਇਦ ਇਹਨਾਂ ਨੂੰ ਦੇਤਾ, ਜੇ ਦੇਤਾ ਤਾਂ ਇਹਨਾਂ ਨੇ ਫਿਰ ਫੰਡ ਰਿਲੀਜ਼ ਕਿਉਂ ਨਹੀਂ ਕਰਿਆ ਪੰਜਾਬ ਵਾਲਿਆਂ ਨੇ? ਜੇ ਨਹੀਂ ਦਿੱਤਾ ਸਾਰੇ ਇਹ ਹੈ। ਪਰ ਉਂਝ ਜੇ ਅਸੀਂ ਦੇਖਿਆ ਜਾਵੇ ਇਹ ਵੰਡ 'ਚ ਵੀ ਹਰਿਆਣਾ ਸਭ ਤੋਂ ਹੈ ਵੀ ਛੋਟਾ ਤੇ ਉੱਥੇ ਹੜ੍ਹ ਵੀ ਇੰਨੇ ਨਹੀਂ ਆਉਂਦੇ ਕਿਉਂਕਿ ਉੱਥੇ ਦਰਿਆ ਹੀ ਨਹੀਂ ਹੈਗੇ ਇੰਨੇ, ਤੇ ਇਹਦੇ ਬਾਵਜੂਦ ਉਹਦੀ ਆਬਾਦੀ ਵੀ ਘੱਟ ਹੈ ਤੇ ਰੁਪਈਆ ਤਾਂ ਉਹਨੂੰ ਸਿਰਫ ਦੋ ਕਰੋੜ ਹੀ ਘੱਟ ਹੈ, ਉਹਨੂੰ ਦੋ ਸੌ ਅਠੱਤੀ ਪੁਆਇੰਟ ਅੱਠ ਹੈ, ਸਾਨੂੰ ਦੋ ਸੌ ਚਾਲੀ ਪੁਆਇੰਟ ਅੱਠ ਹੈ। ਇਹ ਕਿਤੇ ਨਾ ਕਿਤੇ ਕੇਂਦਰ ਇਸ ਤਰ੍ਹਾਂ ਦਾ ਵਿਤਕਰਾ ਹੈ।
ਹੂੰ
ਦੂਜਾ ਇੱਕ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੁੰਦਾ, ਉਹ ਚੋਂ ਵੀ ਉਹਨੇ ਕੋਈ ਪੈਸਾ ਨਹੀਂ ਦਿੱਤਾ। ਫੇਰ ਇੱਕ ਕਿਉਂਕਿ ਸਾਡੀ ਤਾਂ ਪੱਕੀ ਫਸਲ ਮਾਰੀ ਗਈ ਹੈ, ਜੀਰੀ ਝੋਨਾ ਤਾਂ ਪੱਕਾ ਪਿਆ, ਪੱਕਿਆ ਪਿਆ ਸੀ, ਹੁਣ ਨੂੰ ਤਾਂ ਝੋਨਾ ਮੰਡੀਆਂ 'ਚ ਹੋਣਾ ਸੀ, ਤੇ ਜਮਾਂ ਹੀ ਪੱਕੀ ਫਸਲ ਦੇ ਉੱਤੇ ਕਹਿੰਦੇ ਪੱਕੀ ਖੇਤੀ ਦੇਖ ਕੇ ਗਰਵ ਕਰੇ ਕਿਸਾਨ, ਬਾਹੋਂ ਝੱਖੜ ਝੋਲਿਓਂ ਘਰ ਆਵੇ ਤਾਂ ਜਾਣ।
ਜੀ। ਹੂੰ ਹੂੰ
ਉਹ ਘਰ ਆਉਣ ਹੀ ਨਹੀਂ ਦਿੱਤੀ, ਪੱਕੀ ਹੋਈ ਨੂੰ ਹੀ ਆਉਣ ਨਹੀਂ ਦਿੱਤਾ।
ਹੂੰ ਜੀ।
ਉਹਦੇ ਉੱਤੇ ਸਾਡਾ ਨੁਕਸਾਨ ਜਿਹੜਾ ਹੈ ਉਹ ਬਹੁਤ ਹਜ਼ਾਰਾਂ ਕਰੋੜ ਦਾ ਹੋ ਗਿਆ।
ਹੂੰ
ਡੂਢ ਲੱਖ ਹੈਕਟੇਅਰ ਯਾਨੀ ਕਿ ਸਾਢੇ ਤਿੰਨ ਲੱਖ ਪੌਣੇ ਚਾਰ ਲੱਖ ਏਕੜ ਫਸਲ ਜਿਹੜੀ ਹੈ ਉਹ ਨਸ਼ਟ ਹੋ ਗਈ। ਉਹ 'ਚ ਨਰਮਾ ਵੀ ਹੈ, ਉਹ 'ਚ ਗੰਨਾ ਵੀ ਹੈ, ਉਹਦੇ 'ਚ ਕਣਕ ਵੀ ਹੈ, ਸੌਰੀ ਜੀਰੀ ਵੀ ਹੈ, ਬਾਸਮਤੀ ਵੀ ਹੈ, ਝੋਨਾ ਵੀ ਹੈ, ਬਾਸਮਤੀ ਵੀ ਹੈ।
ਹੂੰ
ਸੋ ਸਾਡਾ ਬਹੁਤ ਜ਼ਿਆਦਾ ਨੁਕਸਾਨ ਚਾਰੇ ਵਾਲੀਆਂ ਫਸਲਾਂ ਨੇ, ਹੋਰ ਨੇ, ਸਾਰਾ ਕੁਛ ਹੈ। ਤੇ ਪਾਣੀ ਦੇ ਖੇਤਾਂ 'ਚ, ਖੇਤ ਤਾਂ ਹੁਣ ਡੁੱਬੇ ਪਏ ਨੇ ਨਾ, ਤੇ ਉਹਦੇ ਵਿੱਚ ਜਿਹੜਾ ਨੁਕਸਾਨ ਦਾ ਨਾ ਪੈਸੇ ਦੇ ਤੌਰ ਤੇ ਨਾ ਮਦਦ ਦੇ ਤੌਰ ਤੇ ਉਸ ਤਰੀਕੇ ਨਾਲ ਕੇਂਦਰ ਦੀ, ਕਿਉਂਕਿ ਇਹ ਕਹਿਣਾ ਜੀ ਮੋਦੀ ਸਾਹਿਬ ਨੇ ਗੱਲ ਕਰ ਲਈ ਫੋਨ ਤੇ, ਪੈਸਾ ਕਿੰਨਾ ਦਿੱਤਾ, ਕੀ ਕਰਿਆ, ਵਿਸ਼ੇਸ਼ ਪੈਕੇਜ ਦਿੱਤਾ ਨਾ ਦਿੱਤਾ, ਕਿਉਂਕਿ ਅਸੀਂ ਤਾਂ ਡੁੱਬ ਗਏ।
ਬਿਲਕੁਲ ਜੀ।
ਡੁੱਬੇ ਹੋਏ ਨੂੰ ਸਹਾਰਾ ਤਾਂ ਉਦੋਂ ਤੁਸੀਂ ਮੂੰਹ ਕਹੀ ਜਾਓ ਵੀ ਕੋਈ ਨਹੀਂ ਅਸੀਂ ਐਂ ਖਰਚਾ ਕਰਾਂਗੇ, ਐਂ ਕਰਾਂਗੇ।
ਹੂੰ
ਜਿਵੇਂ ਭਗਵੰਤ ਮਾਨ ਨੇ ਕਹਿਤਾ ਮੈਂ ਆਪਦਾ ਜੀ ਚੌਪਰ ਦੇਤਾ, ਉਹਨੂੰ ਪੁੱਛੇ ਤੇਰੇ ਚੌਪਰ ਨਾਲ ਬੰਦੇ ਕੱਢੇ ਜਾਣਗੇ ਜਿੰਨੇ ਘਿਰੇ ਹੋਏ ਨੇ?
ਹੂੰ
ਉੱਥੇ ਪ੍ਰਬੰਧ ਤਾਂ ਬੇੜੀਆਂ ਦਾ ਜ਼ਿਆਦਾ ਚਾਹੀਦਾ। ਤਾਂ ਇੱਕ ਬੰਦਾ ਹੁਣ ਮਿਸਤਰੀ ਉਹਨੇ ਬੇੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਆਪਦਾ ਬਾਕੀ ਕੰਮ ਛੱਡ ਕੇ।
ਬਿਲਕੁਲ ਜੀ।
ਮਤਲਬ ਲੋਕ ਐਸੇ ਹੈਗੇ ਨੇ ਜਿਹੜੇ ਫਟਾਫਟ ਭੇਜ ਰਹੇ ਨੇ, ਦੇ ਰਹੇ ਨੇ। ਇਹਨਾਂ ਤੋਂ ਐਨ ਡੀ ਆਰ ਐਫ ਜਾਂ ਇਹਨਾਂ ਤੋਂ ਤਾਂ ਫੌਜ ਨਹੀਂ ਬੁਲਾਈ ਗਈ, ਸਾਰੇ ਜ਼ਿਲ੍ਹਿਆਂ 'ਚ ਫੌਜ ਬੈਠੀ ਹੈ, ਪਠਾਨਕੋਟ 'ਚ ਫੌਜ ਬੈਠੀ ਹੈ, ਗੁਰਦਾਸਪੁਰ 'ਚ ਬੈਠੀ ਹੈ, ਅੰਮ੍ਰਿਤਸਰ 'ਚ ਬੈਠੀ ਹੈ ਤੇ ਫਿਰੋਜ਼ਪੁਰ 'ਚ ਬੈਠੀ ਹੈ।
ਹੂੰ ਕਿਉਂਕਿ ਜੀ ਡਾਕਟਰ ਸਾਹਿਬ, ਗਰਾਊਂਡ ਤੇ ਸਮਾਨ ਤਾਂ ਪੰਜਾਬੀਆਂ ਵੱਲੋਂ ਬੜਾ ਜ਼ਿਆਦਾ ਦਿੱਤਾ ਜਾ ਰਿਹਾ, ਪਰ ਉਹ ਪਹੁੰਚ ਨਹੀਂ ਰਿਹਾ।
ਹਾਂਜੀ।
ਕਾਰਨ ਇਹੀ ਹੈ ਕਿ ਜਿਹੜੀਆਂ ਕਿਸ਼ਤੀਆਂ ਦੀ ਘਾਟ, ਜਿਹੜੀ ਰੈਸਕਿਊ ਕਰਨ ਦੀਆਂ ਸਮੱਸਿਆਵਾਂ ਉਹ ਵੱਡੀਆਂ ਜਿਹੜੀਆਂ ਆ ਰਹੀਆਂ ਨੇ ਪੰਜਾਬ ਨੂੰ। ਇੱਥੇ ਫਸਲ ਦੀ ਗੱਲ ਕਰਦੇ, ਤੁਸੀਂ ਫਸਲ ਦੀ ਗੱਲ ਕੀਤੀ ਸੀ, ਫਸਲ ਦੇ ਬੀਮੇ ਦੇ ਉੱਪਰ ਹੁਣ ਸਵਾਲ ਚੁੱਕੇ ਜਾ ਰਹੇ ਨੇ।
ਹਾਂ
ਇਹ ਸਵਾਲਾਂ ਦਾ ਕੋਈ ਹੱਲ ਨਿਕਲ ਸਕਦਾ, ਜਾਂ ਇਹ ਜਿਹੜਾ ਬੀਮਾ ਹੈ ਸੈਂਟਰ ਸਰਕਾਰ ਦੇ ਉੱਪਰ ਨਿਰਭਰ ਹੈ, ਜਾਂ ਪੰਜਾਬ ਸਰਕਾਰ ਵੀ ਆਪਣੇ ਲੈਵਲ ਤੇ ਇਨ ਫਿਊਚਰ ਕੋਈ ਪ੍ਰੋਬਲਮ ਜੇ ਏਦਾਂ ਆਉਂਦੀ ਆ ਉਹ ਫਸਲ ਦਾ ਬੀਮਾ ਕਰ ਸਕਦੀ ਹੈ ਜੀ ਜਾਂ ਨਹੀਂ?
ਨਹੀਂ ਨਹੀਂ, ਬੀਮਾ ਤਾਂ ਫਸਲ ਦਾ ਕਰਿਆ ਜਾ ਸਕਦਾ, ਫਸਲ ਦਾ ਬੀਮਾ ਤਾਂ ਪੰਜਾਬ ਨੂੰ ਕਰਾਉਣ ਦਾ ਫਾਇਦਾ ਨਹੀਂ, ਪੰਜਾਬ 'ਚ ਉਹਨਾਂ ਨੁਕਸਾਨ ਨਹੀਂ ਹੁੰਦਾ ਜਿੰਨਾ ਉਹ ਬੀਮੇ ਦੀ ਕਿਸ਼ਤ ਹੈ।
ਹੂੰ
ਇਹ ਕੈਲਕੂਲੇਟ ਹੋਇਆ, ਸਾਰੇ ਮਾਹਰਾਂ ਨੇ ਕੈਲਕੂਲੇਟ ਕਰਿਆ ਹੋਇਆ, ਪੰਜਾਬ ਨੇ ਜਾਣਬੁੱਝ ਕੇ ਬਾਹਰ ਰਿਹਾ। ਬਾਕੀ ਜਿਨ੍ਹਾਂ ਨੂੰ ਬੀਮਾ ਕਰਿਆ ਵੀ ਹੈ ਉਹਨਾਂ ਦਾ ਹਾਲ ਉਹ ਪੀ ਸਾਈਨਾਥ ਨੇ ਸਾਰਾ ਦੱਸਿਆ, ਉਹਦੀ ਪੂਰੀ ਰਿਪੋਰਟ ਆ ਵੱਡੀ ਕਿ ਕਿੰਨੇ ਕੁ ਕਿਸ਼ਤ ਕਿਸ਼ਤ ਕਿੰਨੀ ਦੇਣੀ ਪਈ ਤੇ ਲਾਭ ਲੋਕਾਂ ਨੂੰ ਕਿੰਨਾ। ਜੇ ਫਰਜ਼ ਕਰੋ ਚਾਰ ਹਜ਼ਾਰ ਕਰੋੜ ਰੁਪਇਆ ਕਿਸ਼ਤਾਂ 'ਚ ਗਿਆ, ਤਾਂ ਲੋਕਾਂ ਨੂੰ, ਕਿਸਾਨਾਂ ਨੂੰ ਤਾਂ ਮਸਾਂ ਹੀ ਉਹਦੇ 'ਚੋਂ ਚਾਰ ਪੰਜ ਸੌ ਕਰੋੜ ਜਾਂ ਅੱਠ ਸੌ ਕਰੋੜ ਮਿਲਿਆ। ਸੋ ਇਸ ਕਰਕੇ ਉਹ ਤਾਂ ਬੀਮਾ ਕੰਪਨੀਆਂ ਦੇ ਵਾਸਤੇ ਆ, ਕੋਈ ਬਹੁਤਾ ਉਹਦਾ ਬੀਮੇ ਦਾ ਸਵਾਲ ਨਹੀਂ ਇਹਦੇ 'ਚ।
ਹੂੰ
ਇਹ ਆਪਾਂ ਬੀਮੇ ਦੀ ਗੱਲ ਕਰਕੇ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ।
ਜੀ
ਸਵਾਲ ਤਾਂ ਇਹ ਹੈ ਵੀ
ਹੂੰ ਕਿਉਂਕਿ ਇਹ ਨਾ ਦੌਰ ਦੇ ਵਿੱਚ ਮੈਂ ਸਵਾਲ ਕੀਤਾ ਕਿਉਂਕਿ ਉੱਠ ਰਹੇ ਨੇ ਸਵਾਲ।
ਉਹ ਇਹ ਉੱਠਣਗੇ ਸਵਾਲ, ਕਿਉਂਕਿ ਜਿਨ੍ਹਾਂ ਨੇ ਜਿਹੜੇ ਇੰਟਰਸਟ ਨੇ ਉਹ ਸਵਾਲ ਉਠਾਉਣਗੇ, ਵਿਰੋਧੀ ਪਾਰਟੀਆਂ ਵੀ ਇਹੋ ਜਿਹੀ ਸਵਾਲ ਉਠਾਉਣਗੀਆਂ, ਕਿਉਂਕਿ ਜਦ ਅਸੀਂ ਗੱਲ ਇਸ ਤੇ ਆ ਗਏ ਹਰੇਕ ਗੱਲ ਤੇ ਬੀਮਾ ਕਰਾ ਦਿਓ ਜੀ, ਬੀਮੇ ਵਾਲੇ ਕੰਪਨੀ ਨੇ ਘਰੋਂ ਦੇਣੇ ਨੇ ਪੈਸੇ?
ਹੂੰ ਹੂੰ
ਪਹਿਲਾਂ ਮੈਂ ਇਹ ਸਵਾਲ ਪੁੱਛਦਾ ਵੀ ਬੀਮਾ ਕੰਪਨੀ ਨੇ ਘਰੋਂ ਤਾਂ ਪੈਸੇ ਨਹੀਂ ਦੇਣੇ, ਉਹਨਾਂ ਦਾ ਮੁਨਾਫਾ ਕਮਾਉਣਾ ਕਰਕੇ, ਤੇ ਫਿਰ ਇਹਦਾ ਮਤਲਬ ਜਿੰਨੀ ਕਿਸ਼ਤ ਦਿਆਂਗੇ ਉਦੋਂ ਘੱਟ ਹੀ ਪੈਸਾ ਉਹ।
ਜੀ ਹੂੰ ਬਿਲਕੁਲ
ਇਹ ਠੀਕ ਹੈ ਇੱਕ ਵਿਅਕਤੀ ਨੂੰ ਬੀਮੇ ਕਦੇ ਹੈ, ਸਰਕਾਰ ਨੂੰ ਬੀਮੇ ਤੇ ਕਿਉਂ ਨਹੀਂ ਦੇ ਦਿੰਦੇ ਫਿਰ?
ਹੂੰ
ਸਰਕਾਰ ਦਾ ਹੀ ਬੀਮਾ ਕਰਾ ਦੇਣ ਨਾ।
ਹੂੰ ਹੂੰ
ਫਸਲਾਂ ਦਾ ਕਰਾਉਂਦੇ ਫਿਰਦੇ ਨੇ, ਸਿਹਤ ਦਾ ਕਰਾਉਂਦੇ ਫਿਰਦੇ ਨੇ, ਇਹ ਫਸ ਇਹ ਸਾਰੀ ਸਰਕਾਰ ਦਾ ਹੀ ਬੀਮਾ ਕਰਾ ਦੇਣ, ਗੱਲ ਖਤਮ। ਸੋ ਐ ਨਹੀਂ ਹੁੰਦਾ ਹੁੰਦਾ ਬੀਮਿਆਂ ਦੇ ਉੱਤੇ।
ਇੱਕ ਗੱਲ ਜੀ ਬਿਲਕੁਲ ਤੁਹਾਡੇ ਨਾਲ ਡਾਕਟਰ ਸਾਹਿਬ, ਸਵਾਲ ਇੱਕ ਹੋਰ ਜਿਹੜਾ ਤੁਹਾਡੇ ਕੋਲੋਂ ਬਣਦਾ ਜੀ, ਦੇਖੋ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ ਉਹਦੇ ਵਿੱਚ ਜਿਸ ਤਰ੍ਹਾਂ ਕਾਰਗੁਜ਼ਾਰੀ ਹੈ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ, ਜਿਸ ਤਰ੍ਹਾਂ ਦਾ ਵਰਤਾਓ ਹੈ, ਜਦੋਂ ਕਿਉਂਕਿ ਲੋਕਾਂ ਵੱਲੋਂ ਲੋਕਤੰਤਰ ਹੈ, ਸਵਾਲ ਪੁੱਛਣਾ ਜਾਇਜ਼ ਹੈ, ਕਿਸੇ ਵੀ ਤਰ੍ਹਾਂ ਦਾ ਸਵਾਲ ਪੁੱਛਿਆ ਜਾ ਰਿਹਾ, ਜਿਹੜੇ ਵਰਤਾਓ ਕੀਤੇ ਜਾ ਰਹੇ ਨੇ ਐਮ ਵੱਲੋਂ ਜਾਂ ਵਰਕਰਾਂ ਦੇ ਵੱਲੋਂ, ਉਹ ਸਾਹਮਣੇ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹਦਾ ਜਵਾਬ ਲਵਾਂਗੇ।
ਹਾਂ ਬੋਲੋ ਜੀ। ਜੀ
ਇੱਕ ਲਾਸਟ ਸਵਾਲ ਤੁਹਾਡੇ ਕੋਲੋਂ ਅਸੀਂ ਇਹ ਲੈਣਾ ਚਾਹਾਂਗੇ ਕਿ ਤੁਸੀਂ ਵੇਖਿਆ, ਤੁਹਾਡੀ ਉਮਰ ਬਹੁਤ ਹੋ ਚੁੱਕੀ ਹੈ, ਜਿਸ ਤਰ੍ਹਾਂ ਹੜ੍ਹ ਆਏ ਨੇ, ਪਹਿਲਾਂ ਤੁਸੀਂ ਡਿਟੇਲ ਦਿੱਤੀ ਹੈ ਹੜ੍ਹਾਂ ਦੀ, ਉਸ ਵੇਲੇ ਵੀ ਸਰਕਾਰਾਂ ਵੱਲੋਂ ਕੋਈ ਮਦਦ ਕੀਤੀ ਜਾਂਦੀ ਸੀ ਲੋਕਾਂ ਦੀ ਜਾਂ ਫਿਰ ਇਸ ਤਰ੍ਹਾਂ ਦੀ ਸਥਿਤੀ ਦੀ ਜੋ ਗਰਾਊਂਡ ਲੈਵਲ ਤੇ ਇਸ ਸਮੇਂ ਬਣੀ ਹੋਈ ਹੈ?
ਦੇਖੋ ਗੱਲ ਇਹ ਹੈ, ਜਿੱਥੇ ਤੱਕ ਮਦਦ ਦਾ ਸਵਾਲ ਹੈ, ਹਰ ਸਿਵਲ ਸਰਜਨ ਦੇ ਦਫ਼ਤਰ 'ਚ, ਹਰ ਤਹਿਸੀਲਦਾਰ ਦੇ ਦਫ਼ਤਰ 'ਚ, ਡੀਸੀ ਦੇ ਦਫ਼ਤਰ 'ਚ ਵਿਸ਼ੇਸ਼ ਸੈੱਲ ਬਣੇ ਹੁੰਦੇ ਸੀ।
ਜੀ।
ਪਤਾ ਹੁੰਦਾ ਸੀ ਵੀ ਹੜ੍ਹ ਹੜ੍ਹ ਦੇ ਵੇਲੇ ਸਮਾਨ ਦੀ ਲੋੜ ਆ, ਉਹਦੀ ਫਟਾਫਟ ਸਿਹਤ ਦੀਆਂ ਟੀਮਾਂ, ਫਟਾਫਟ ਰੈਵਨਿਊ ਮਹਿਕਮੇ ਵਾਲੇ ਉਹਦੀ ਪਹੁੰਚ ਜਾਂਦੇ ਸੀ।
ਹੂੰ
ਬੇੜੀਆਂ, ਹੁਣ ਤਾਂ ਬੇੜੀ ਨਹੀਂ ਲੱਭਦੀ ਕਿਤੇ, ਕਿਉਂਕਿ ਹੁਣ ਤਾਂ ਇਹਨਾਂ ਦਾ ਬਾਬਾ ਆਦਮ ਨਿਰਾਲਾ ਹੈ।
ਜੀ ਬਿਲਕੁਲ
ਧੁੱਸੀਆਂ ਪੱਕੀਆਂ ਪਹਿਲਾਂ ਦੇਖਣੀਆਂ, ਇਹ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਕਰਦੇ ਸੀ, ਹਾਲਾਂਕਿ ਪੈਸੇ ਥੋੜ੍ਹੇ ਹੁੰਦੇ ਸੀ। ਸੋ ਐ ਨਹੀਂ ਹੈ ਐਤਕੀ ਤਾਂ, ਹੁਣ ਤਾਂ ਸਰਕਾਰ ਨੇ ਨਾ ਤਾਂ ਕੋਈ ਧੁੱਸੀ ਦੇਖਣ ਦੀ ਕੋਸ਼ਿਸ਼ ਕਰੀ, ਨਾ ਕਿਤੇ ਜੇ ਬੂਟੀ ਉੱਗੀ ਹੋਈ ਆ ਉਹ ਦੇਖੀ, ਬਲਕਿ ਜਿਹੜਾ ਕੁਦਰਤੀ ਵਹਾਅ ਸੀ ਪਾਣੀ ਦਾ ਉਹਦੇ ਤੇ ਲੋਕਾਂ ਨੇ ਉਸਾਰੀ ਕਰ ਲਈ, ਲੋਕਾਂ ਨੇ ਕਬਜ਼ੇ ਕਰ ਲਏ।
ਹੂੰ
ਆ ਬਿਆਸ ਦੇ ਉੱਤੇ ਰੌਲਾ ਪੈਂਦਾ, ਇੱਕ ਪਾਸਾ ਕੰਢਾ ਉੱਚਾ ਕਰੀ ਜਾਂਦੇ ਨੇ, ਦੂਜਾ ਕੰਢਾ ਢਹਿਣਾ ਹੀ ਢਹਿਣਾ, ਲੋਕਾਂ ਦੇ ਹੜ੍ਹ ਆਉਣਾ ਹੀ ਆਉਣਾ।
ਹੂੰ
ਬਿਆਸ ਜਿਹੜੇ ਡੇਰੇ ਵਾਲੇ ਨੇ ਉਹਨਾਂ ਦੇ ਉੱਤੇ ਦੋਸ਼ ਲੱਗਦੇ ਨੇ ਇਹ। ਸੋ ਜਦ ਤੁਸੀਂ ਇਹ ਥੋੜ੍ਹੀ ਸੀ ਜਾਣਬੁੱਝ ਕੇ ਕਰਦੇ ਹੋ, ਉੱਥੇ ਮੋਦੀ ਸਾਹਿਬ ਵੀ ਆ ਕੇ ਗਏ ਨੇ ਬਿਆਸ 'ਚ ਡੇਰੇ 'ਚ, ਇਹ ਵੀ ਜਾਂਦੇ ਨੇ, ਕਿਉਂਕਿ ਵੋਟਾਂ ਦਾ ਸਵਾਲ ਹੈ।
ਜੀ
ਜਦ ਤੁਸੀਂ ਵੋਟਾਂ ਦਾ ਸਵਾਲ ਲੋਕਾਂ ਦੀ ਜਾਨ ਨੂੰ ਪਿਆਰਾ ਬਣਾ ਲਿਆ, ਫਿਰ ਤਾਂ ਹੀ ਹੋਊਗਾ।
ਹੂੰ
ਕਿਸੇ ਨੇ ਪੁੱਛਿਆ ਤਾਂ ਕਿ ਸਿਰਸਾ ਸਾਹਿਬ, ਬਲਦੇਵ ਸਿੰਘ ਸਿਰਸਾ ਉੱਥੇ ਧਰਨਾ ਮਾਰੀ ਬੈਠੇ ਰਹੇ ਨੇ ਪੁਲ ਦੇ ਥੱਲੇ ਬਿਆਸ ਹੀ, ਤੇ ਜਿਹੜਾ ਜੀਟੀ ਰੋਡ ਤੇ ਪੁਲ ਬਣਿਆ ਹੋਇਆ ਉੱਪਰ ਹਾਈਵੇ ਦਾ, ਤੇ ਉਹ ਕਿਸੇ ਨੇ ਨਹੀਂ ਪੁੱਛੀ ਗੱਲ।
ਹੂੰ ਹੂੰ ਬਿਲਕੁਲ ਹੂੰ ਹਾਂਜੀ
ਸੋ ਇਸ ਕਰਕੇ ਜੇ ਸਾਨੂੰ ਇਹ ਦੇਖਣ ਦੀ ਲੋੜ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਇਹ ਜਿਹੜਾ ਬਜਟ ਪੱਚੀ ਛੱਬੀ ਦਾ ਹੈ, ਇਹਦੇ ਵਿੱਚ ਸੱਤ ਇੱਕ ਕਰੋੜ ਪਝੱਤਰ ਲੱਖ ਰੁਪਈਆ ਰਾਹਤ ਕਾਰਜਾਂ ਵਾਸਤੇ ਰੱਖਿਆ, ਕਿੱਥੇ ਗਿਆ ਪੈਸਾ?
ਹੂੰ
ਸੱਤ ਸੌ ਇੱਕ ਕਰੋੜ ਕੱਢਿਆ ਕਿਉਂ ਨਹੀਂ, ਲਗਾਇਆ ਕਿਉਂ ਨਹੀਂ?
ਬਿਲਕੁਲ। ਹੂੰ।
ਦੂਜਾ ਇੱਕ ਸੌ ਸੈਂਤੀ ਕਰੋੜ ਛਿਹੱਤਰ ਲੱਖ ਰੁਪਈਆ ਇਸੇ ਬਜਟ 'ਚ ਧੁੱਸੀਆਂ ਵਾਸਤੇ ਰੱਖਿਆ ਹੋਇਆ ਠੀਕ ਕਰਨ ਵਾਸਤੇ, ਉਹ ਕਿੱਥੇ ਗਿਆ? ਉਹ ਲਾਇਆ ਕਿਉਂ ਨਹੀਂ?
ਜੀ।
ਉਹ ਕੱਸੀਆਂ ਸੂਏ ਨੂੰ ਤਾਂ ਕਹਿੰਦੇ ਅਸੀਂ ਟੇਲ ਤੱਕ ਪਾਣੀ ਪਹੁੰਚਾਤਾ।
ਹੂੰ।
ਆਹ ਜਿਹੜੀ ਬੂਟੀ ਸੀ ਜਿੱਥੇ, ਅੱਛਾ ਊਂ ਤਾਂ ਲੋਕਾਂ ਦੇ ਘਰ ਢਾਹੀ ਜਾਂਦੇ ਨਸ਼ੇ ਕਹਿ ਕਹਿ ਕੇ ਬੁਲਡੋਜ਼ਰ ਨਾਲ, ਇਹ ਬੁਲਡੋਜ਼ਰ ਨਾਲ ਜਿਨ੍ਹਾਂ ਨੇ ਜਗ੍ਹਾ ਰਸਤਾ ਪਾਣੀ ਦਾ ਵਹਾਅ ਵਾਲਾ ਰੋਕਿਆ ਹੋਇਆ ਸੀ, ਉੱਥੇ ਜੇ ਕੋਈ ਉਹਨਾਂ ਨੇ ਉਸਾਰੀ ਕਰ ਲਈ, ਕੋਈ ਖੇਤ ਬਣਾ, ਉਹਨੂੰ ਬੁਲਡੋਜ਼ਰ ਨਹੀਂ ਫੇਰਿਆ, ਉਹਨੂੰ ਫੇਰ ਦਿੰਦੇ ਨਾ ਮੀਂਹਾਂ ਤੋਂ ਪਹਿਲਾਂ।
ਹੂੰ। ਹੂੰ। ਜੀ।
ਪੰਦਰਾਂ ਇਹ ਅਗਸਤ ਤੋਂ ਲੋਕਾਂ ਨੂੰ ਪਤਾ ਸੀ ਸੋਲਾਂ ਤੋਂ ਵੀ ਮੀਂਹ ਆਉਣੇ ਨੇ, ਮੌਸਮ ਵਿਭਾਗ ਪੂਰੀ ਜਾਣਕਾਰੀ ਦਿੰਦਾ ਰਿਹਾ, ਹਰੇਕ ਘਰ ਦੇ ਵਿੱਚ ਪਤਾ ਸੀ ਕਿ ਐਤਕੀ ਮੀਂਹ ਬਹੁਤ ਆਉਣੇ ਨੇ।
ਹੂੰ।
ਕਿ ਪੰਜਾਬ ਸਰਕਾਰ ਸੁੱਤੀ ਸੀ? ਪੰਜਾਬ ਸਰਕਾਰ ਐਂ ਕਰੋ, ਆਰਟੀਆਈ ਚ ਮੰਗ ਕੇ ਦਿਖਾਓ ਵੀ ਇਹਨਾਂ ਨੇ ਕੋਈ ਕੈਬਨਿਟ ਦੀ ਮੀਟਿੰਗ ਕਰੀ ਹੋਵੇ ਇਸ ਤੇ ਵੀ ਯਾਰ ਹੜ੍ਹ ਆਉਣੇ ਨੇ।
ਹੂੰ।
ਹੜ੍ਹ ਤਾਂ ਕੋਈ ਛੋਟੀ ਗੱਲ ਨਹੀਂ ਹੈ, ਹੜ੍ਹ ਤਾਂ ਵੱਡੀ ਗੱਲ ਹੈ, ਪੁਰਾਣੇ ਹੜ੍ਹਾਂ ਦਾ ਸਭ ਨੂੰ ਪਤਾ ਤਜਰਬਾ। ਇਹਨਾਂ ਨੇ ਕੋਈ ਕੈਬਨਿਟ ਮੀਟਿੰਗ ਕਰੀ? ਫਿਰ ਬਣਾਏ ਕਾਹਦੇ ਵਾਸਤੇ ਨੇ ਇਹ?
ਜੀ।
ਇਹ ਦੱਸਣ ਵੀ ਹੜ੍ਹਾਂ ਦੇ ਉੱਤੇ ਆਹ ਵਿਸ਼ੇਸ਼ ਮੀਟਿੰਗ ਹੋਈ, ਉਹਦੇ 'ਚ ਆਹ ਫੈਸਲੇ ਲਏ ਗਏ। ਫਿਰ ਇਹਨਾਂ ਦੇ ਚੀਫ ਸੈਕਟਰੀ ਨੇ ਗ੍ਰਹਿ ਸਕੱਤਰ, ਪਾਣੀ ਤੇ ਬਿਜਲੀ ਵਾਲਾ ਸਕੱਤਰ, ਸਿਹਤ ਦਾ ਸਕੱਤਰ ਤੇ ਜਿਹੜਾ ਇਹ ਆਪਣਾ ਮਾਲ ਮਹਿਕਮੇ ਦਾ ਸਕੱਤਰ ਤੇ ਪੇਂਡੂ ਵਿਕਾਸ ਦਾ, ਖੇਤੀਬਾੜੀ ਦਾ, ਇਹ ਪੰਜ ਛੇ ਮਹਿਕਮੇ ਨੇ ਜਿਹੜੇ ਇਹਦੇ 'ਚ, ਇਹਨਾਂ ਦੀ ਕੋਈ ਮੀਟਿੰਗ ਕਰੀ?
ਹੂੰ। ਹੂੰ।
ਇਹਨਾਂ ਨੇ ਕੋਈ ਲਿਖ ਕੇ ਲਿਖਤੀ ਹਦਾਇਤਾਂ ਸਾਡੇ ਤੱਕ ਭੇਜੀਆਂ ਡੀਸੀਆਂ ਨੂੰ ਵੀ ਤੁਸੀਂ ਐਂ ਕੰਮ ਕਰਨਾ?
ਜੀ।
ਡੀਸੀਆਂ ਨੇ ਕਿੰਨਿਆਂ ਨੇ ਮੀਟਿੰਗਾਂ ਕਰੀਆਂ ਸਾਰੇ ਮਹਿਕਮਿਆਂ ਦੀਆਂ? ਇਹ ਗੱਲਾਂ ਮਾਰਦੇ ਨੇ। ਤੁਸੀਂ ਜੇ ਤਿਆਰੀ ਹੀ ਨਹੀਂ ਕਰਨੀ, ਫੈਸਲਾ ਤਾਂ ਕਿਸੇ ਮੀਟਿੰਗ 'ਚ ਹੁੰਦਾ, ਆਪਾਂ ਕਿਸੇ ਮੁੰਡੇ ਕੁੜੀ ਦਾ ਰਿਸ਼ਤਾ ਵੀ ਕਰਨਾ ਤਾਂ ਵੀ ਇਕੱਠੇ ਹੋ ਕੇ, ਕੋਈ ਮਰ ਜਾਂਦਾ ਉਹਦਾ ਭੋਗ ਵੀ ਪਾਉਣਾ ਹੋਵੇ ਤਾਂ ਵੀ ਇਕੱਠੇ ਹੋ ਕੇ ਫੈਸਲਾ ਕਰਦੇ ਵੀ ਕਿਹੜੇ ਦਿਨ ਭੋਗ ਪਾਉਣਾ ਭਾਈ, ਕੋਈ ਜਗ੍ਹਾ ਦੇਖ ਲਓ ਕਿੱਥੇ ਪਾਉਣਾ।
ਬਿਲਕੁਲ। ਬਿਲਕੁਲ। ਹੂੰ।
ਇਹਨਾਂ ਨੂੰ ਤਾਂ ਇਹਨਾਂ ਨੇ ਤਾਂ ਜਮਾਂ ਹੀ ਇਹ ਕਹਿਣਾ ਬਹੁਤ ਔਖਾ ਹੈ, ਇਹ ਜ਼ਿੰਮੇਵਾਰੀ ਥੋੜ੍ਹਾ ਨਿਭਾ ਰਹੇ ਨੇ, ਇਹ ਤਾਂ ਮਿਹਣੇ ਦਿੰਦੇ ਨੇ ਇੱਕ ਦੂਜੇ ਨੂੰ, ਵਿੱਚੇ ਕਾਂਗਰਸੀ ਵਿੱਚੇ ਬੀਜੇਪੀ ਵਾਲੇ।
ਬਿਲਕੁਲ ਜੀ।
ਹੁਣ ਜਾਖੜ ਸਾਹਿਬ ਬਹੁਤ ਕੁਛ ਕਹੀ ਜਾਂਦੇ ਨੇ, ਜਾਖੜ ਸਾਹਿਬ ਇਹ ਕਿਉਂ ਨਹੀਂ ਕਹਿੰਦੇ ਮੋਦੀ ਸਾਹਿਬ ਤੋਂ ਸਪੈਸ਼ਲ ਪੈਕੇਜ ਕਿਉਂ ਨਹੀਂ ਲੈ ਦਿੰਦੇ?
ਜੀ। ਹੂੰ।
ਪਹਿਲਾਂ ਕਾਂਗਰਸ 'ਚ ਹੀ ਸੀਗੇ, ਕਾਂਗਰਸ ਵਾਲਿਆਂ ਨੂੰ ਕਹਿੰਦੇ ਨੇ ਇਹ ਵੀ ਇਹਨਾਂ ਨੇ ਤੁਸੀਆਂ, ਉਹਨਾਂ ਨੂੰ ਪੁੱਛੋ ਵੀ ਤੁਸੀਂ ਵੀ ਤਾਂ ਕਾਂਗਰਸ ਸੀਗੇ। ਫੇਰ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਆਹ ਜੀ ਪਾਕਿਸਤਾਨ ਨੇ ਆਪਦਾ ਪੱਕਾ ਕਰਤਾ ਰਾਵੀ ਦਾ ਕੰਢਾ, ਸਾਡੇ ਵਾਲੇ ਕੰਢਾ ਐ ਹੋ ਗਿਆ ਫਲਾਣਾ। ਉਹਨੂੰ ਪੁੱਛੋ ਵੀ ਪਿਛਲੇ ਤੀਹ ਸਾਲਾਂ 'ਚ ਪੰਦਰਾਂ ਸਾਲ ਤਾਂ ਤੁਸੀਂ ਰਾਜ ਕਰਿਆ, ਵੀ ਤੁਸੀਂ ਕੀ ਕਰਦੇ ਸੀ ਉਦੋਂ?
ਹੂੰ। ਬਿਲਕੁਲ ਜੀ।
ਸੋ ਇਸ ਕਰਕੇ ਸਾਰਿਆਂ ਦਾ ਮਾੜਾ ਹਾਲ ਹੈ। ਸਿਆਸੀ ਪਾਰਟੀਆਂ ਸਿਰਫ ਵੋਟਾਂ ਦੀ ਰਾਜਨੀਤੀ ਕਰ ਰਹੀਆਂ ਨੇ ਤੇ ਜਿਹੜਾ ਇਹ ਹੜ੍ਹਾਂ ਦਾ ਲੋਕਾਂ ਦਾ ਨੁਕਸਾਨ ਤਾਂ ਲੋਕਾਂ ਦਾ ਹੋਇਆ, ਕਿਹੜੀ ਸਿਆਸੀ ਸਿਆਸੀ ਬੰਦੇ ਦਾ ਕਿੱਦਾਂ ਨੁਕਸਾਨ ਹੋਣਾ? ਸੋ ਇਸ ਕਰਕੇ ਇਹਨਾਂ ਦੀ ਤਾਂ ਸਮਾਂ ਚਾਂਦੀ ਬਣਦੀ ਹੈ, ਲੋਕਾਂ ਨੂੰ ਇੱਕ ਇੱਕ ਵੋਟਾਂ, ਲੋਕਾਂ ਨੂੰ ਘੁਮਾਈ ਜਾਓ, ਲੋਕਾਂ ਨੂੰ ਲੜਾਈ ਜਾਓ।
ਹੂੰ। ਡਾਕਟਰ
ਹਾਂਜੀ ਬੋਲੋ
ਡਾਕਟਰ ਸਾਹਿਬ, ਪੰਜਾਬ ਦੇ ਲੋਕ ਤੁਹਾਡੀਆਂ ਗੱਲਾਂ ਨੂੰ ਬਹੁਤ ਪਿਆਰ ਕਰਦੇ ਨੇ ਕਿਉਂਕਿ ਤੁਹਾਡੀਆਂ ਗੱਲਾਂ 'ਚ ਤੱਥ ਨੇ, ਸੱਚਾਈ ਨੇ। ਸੱਚਾਈ ਦੇ ਕਰਕੇ ਅਸੀਂ ਤੁਹਾਡਾ ਪੱਖ ਲਵਾਂਗੇ। ਪਠਾਨ ਮਾਜਰੇ ਦਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ 'ਚ ਦੋ ਧਿਰਾਂ ਸਾਹਮਣੇ ਆ ਰਹੀਆਂ ਨੇ, ਕੁਝ ਤਾਂ ਪਠਾਨ ਮਾਜਰੇ ਹੋ ਰਹੇ ਨੇ, ਸੋਸ਼ਲ ਮੀਡੀਆ ਤੇ ਵੱਖ-ਵੱਖ ਗੱਲਾਂ ਹੋ ਰਹੀਆਂ ਨੇ, ਪਰ ਅਸੀਂ ਡਾਕਟਰ ਸਾਹਿਬ ਦਾ ਪੱਖ ਸੁਣਨਾ ਚਾਹਾਂਗੇ ਜੋ ਇਹ ਮੁੱਦਾ ਵਾਪਰਿਆ ਇਹਦੇ ਉੱਪਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ।
ਦੇਖੋ ਜੀ, ਇਹ ਜਿਹੜਾ ਮੁੱਦਾ ਇਹਦੇ ਤੇ ਸਾਨੂੰ ਵਿੱਚ ਤਾਂ ਜਾਣਾ ਹੀ ਨਹੀਂ ਚਾਹੀਦਾ ਬਹੁਤਾ। ਇਹ ਆਪ ਵਾਲਿਆਂ ਦੀ ਆਪਸੀ ਲੜਾਈ ਹੈ। ਭਗਵੰਤ ਮਾਨ, ਮੈਨੂੰ ਤਾਂ ਲੱਗਦਾ ਭਗਵੰਤ ਮਾਨ ਦਾ ਹੀ ਉਹ ਛਿਸ਼ਕੇ ਰਿਹਾ ਹੋਇਆ, ਕਿਉਂਕਿ ਭਗਵੰਤ ਮਾਨ ਦੀ ਲੜਾਈ ਹੈ ਕੇਂਦਰ ਦੇ ਨਾਲ, ਇਹ ਕੇਜਰੀਵਾਲ ਹੋਰਾਂ ਦੇ ਨਾਲ।
ਜੀ। ਹੂੰ
ਉਹਦੇ ਵਿੱਚ ਉਹਨੇ ਇਹੀ ਗੱਲ ਕਹੀ ਹੈ ਵੀ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਹਾਂ ਤਕੜਾ ਰਹੇ, ਅਸੀਂ ਐਮਐਲਏ ਉਹਦੇ ਨਾਲ ਆ, ਕਿਉਂਕਿ ਭਗਵੰਤ ਮਾਨ ਨੂੰ ਇਹ ਡਰ ਹੈ ਵੀ ਮੇਰੀ ਸਰਕਾਰ ਨਾ ਤੋੜ ਦੇਣ ਦੂਜੇ ਐਮਐਲਏ ਨਾਲ।
ਹੂੰ ਜੀ। ਹੂੰ ਜੀ।
ਉਹ ਕਹਿੰਦਾ ਵੀ ਅਸੀਂ ਹੋਰ ਐਮਐਲਏ ਨੇ, ਅਸੀਂ ਤਿਆਰ ਹਾਂ। ਇੱਕ ਤਾਂ ਪਾਸਾ ਇਹ ਤੋਂ ਸਪਸ਼ਟ ਹੁੰਦਾ ਵੀ ਇਹਨਾਂ ਦੀ ਆਪਸੀ ਲੜਾਈ ਹੈ। ਦੂਜਾ ਉਹਦੇ ਚੋਂ ਇਹ ਸਪਸ਼ਟ ਹੁੰਦਾ ਵੀ ਇਹਨਾਂ ਦੇ ਐਮਐਲਏ ਹੈ ਕਹੇ ਜੇ।
ਹੂੰ ਹੂੰ
ਪਠਾਨ ਮਾਜਰਾ ਇਹਨਾਂ ਤੋਂ ਦੂਰ ਹੋ ਕੇ ਉਹ ਐ ਰੋਹਬ ਨਾਲ ਬੋਲ ਰਿਹਾ, ਐਦਾਂ ਮੈਂ ਨਹੀਂ ਕਦੇ ਸੁਣਿਆ ਕਿਸੇ ਬੰਦੇ ਨੂੰ ਏਦਾਂ ਬੋਲਦਾ ਜਿੱਦਾਂ ਉਹ ਬੋਲ ਰਿਹਾ। ਉਹ ਐਮਐਲਏ ਤਾਂ ਗੱਲ ਹੀ ਨਹੀਂ ਕਰ ਰਿਹਾ, ਉਹ ਕਿ ਹੋਰ ਹੀ ਹੋਰ ਹੀ ਦੁਨੀਆ ਦਾ ਜੀਵ ਲੱਗਦਾ।
ਹੂੰ
ਇੱਦਾਂ ਹੀ ਇਹਨਾਂ ਦੀ ਇੱਕ ਐਮਐਲਏ ਇੱਥੇ ਹੈਗੀ, ਉਹ ਉਹ ਕਿਸਾਨਾਂ ਨੂੰ ਵੀ ਜੇ ਕਿਸਾਨਾਂ ਨੇ ਸਵਾਲ ਹੀ ਕਰਤਾ, ਉਹ ਕਹੇ ਜਾ ਜੋ ਮਰਜ਼ੀ, ਇੱਕ ਔਰਤ ਐਮਐਲਏ ਐਂ ਬੋਲ ਰਹੀ ਹੈ। ਇਹ ਤਾਂ ਹੰਕਾਰੀ ਬੰਦੇ ਨੇ।
ਹੂੰ
ਤੁਸੀਂ ਕੋਈ ਤੌਰ ਤਰੀਕਾ, ਤੁਹਾਡੇ ਕੋਲ ਸਿਕਿਉਰਿਟੀ ਆ, ਸਭ ਕੁਝ ਹੈ, ਤੁਸੀਂ ਬਹੁਤਾ ਕਹੋ ਚਲੋ ਜੀ ਕੋਈ ਨਹੀਂ, ਅਸੀਂ ਆਪਦੇ ਵੱਲੋਂ ਬਹੁਤ ਕੁਝ ਕਰਿਆ, ਤੁਹਾਨੂੰ ਕੋਈ ਗਿਲਾ ਹੋਣਾ ਕੋਈ ਗੱਲ ਨਹੀਂ, ਫਿਰ ਆਪਾਂ ਬੈਠ ਕੇ ਗੱਲ ਕਰ ਲਾਂਗੇ।
ਜੀ।
ਤੁਸੀਂ ਉਹਨਾਂ ਨੂੰ ਐਂ ਵੀ ਆ ਗਏ ਫਲਾਣਾ ਆ ਗਿਆ ਫਲਾਣਾ। ਤੁਸੀਂ ਦੇਖੋ ਮੈਂ ਵੀਡੀਓ ਦੇਖੀ ਹੈ, ਮੈਂ ਤਾਂ ਹੈਰਾਨ ਹੋ ਗਿਆ ਵੀ ਕਿ ਐਮਐਲਏ ਮੈਂ ਤਾਂ ਕਦੇ ਬੋਲਦਾ ਸੁਣਿਆ ਨਹੀਂ, ਮੈਂ ਨਹੀਂ ਸੁਣਿਆ ਇੱਕ ਲੇਡੀ ਐਮਐਲਏ ਐਂ ਬੋਲ ਰਹੀ ਹੈ ਇੰਨੇ ਕ੍ਰਾਈਸਿਸ ਦੇ ਵਿੱਚ, ਸੰਕਟ 'ਚ।
ਹੂੰ ਇਹਦੀ ਨਜ਼ਾਕਤ ਸੀ।
ਮੈਂ ਕਹਿੰਦਾ ਸਾਡੇ ਕੋਲ ਮਰੀਜ਼ ਆਉਂਦਾ, ਸਾਡਾ ਜਰਾ ਵੀ ਕਸੂਰ ਨਹੀਂ ਹੁੰਦਾ, ਫਿਰ ਵੀ ਕਈ ਵਾਰ ਉੱਚਾ ਨੀਵਾਂ ਬੋਲ ਜਾਂਦਾ, ਤੇ ਉਹ ਵਿਚਾਰਾ ਦੁਖੀ ਆ, ਫਿਰ ਕੀ ਹੋ ਗਿਆ ਜੇ ਬੋਲ ਗਿਆ?
ਹੂੰ ਸਹੀ ਹੈ, ਬਿਲਕੁਲ।
ਦੁਖੀ ਬੰਦਾ ਬਹੁਤ ਕੁਝ ਕਹਿ ਜਾਂਦਾ ਹੁੰਦਾ ਹੈ, ਸਾਨੂੰ ਸੁਣਨਾ ਆਉਣਾ ਚਾਹੀਦਾ। ਇਹਨਾਂ 'ਚ ਤਾਂ ਜਮਾਂ ਹੀ ਪੇਸ਼ੈਂਸ ਨਹੀਂ ਹੈ। ਉਹ ਏਦਾਂ ਬੋਲਦੀ ਗਈ ਜਿਵੇਂ ਫੜ ਕੇ ਹੁਣ ਉਹਦੀ ਗਰਦਨ ਹੀ ਤੋੜ ਦੱਬ ਦੇਣੀ ਹੁੰਦੀ ਉਹਨੇ।
ਹੂੰ ਜੀ।
ਸਿਕਿਉਰਿਟੀ ਉਹਦੇ ਨਾਲ ਹੈ, ਲੇਡੀ ਐਮਐਲਏ ਹੈ, ਮੈਨੂੰ ਨਹੀਂ ਪਤਾ ਕਿ ਉਹ, ਮੈਂ ਜਾਣਦਾ ਵੀ ਨਹੀਂ, ਪਰ ਮੈਂ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ ਵੀ ਜਿਹਨਾਂ ਦੇ ਐਮਐਲਏ ਦਾ ਇਹ ਹਾਲ ਹੈ, ਉਹਨਾਂ ਤੁਸੀਂ ਕੀ ਕਰੋਗੇ?
ਬਿਲਕੁਲ। ਹੂੰ
ਫਿਰ ਦੂਜੇ ਪਾਸੇ ਜਿਹੜਾ ਪਠਾਨ ਮਾਜਰਾ ਕਹਿੰਦਾ ਵੀ ਤਾਂ ਗਾਰ ਆਪੇ ਕੱਢਾਂਗੇ, ਗਾਰ ਦੇ ਨਾਂ ਤੇ ਮੈਂ ਨਹੀਂ ਚਾਹੁੰਦਾ ਉਹ।
ਹੂੰ ਹੂੰ
ਗਾਰ ਕੀ ਹੈ? ਰੇਤ ਬਜਰੀ ਚੁੱਕਣੀ ਹੈ। ਕਹਿੰਦਾ ਅਸੀਂ ਤਾਂ ਆਪੇ ਧੱਕੇ ਨਾਲ ਕਰਾਂਗੇ।
ਹੂੰ
ਫਿਰ ਕਹਿੰਦਾ ਇਹ ਕ੍ਰਿਸ਼ਨ ਕੁਮਾਰ ਦੇ ਖਿਲਾਫ ਤਾਂ ਬੋਲਿਆ, ਕਹਿੰਦਾ ਜੀ ਉਹਨੇ ਨਾ ਮਨਰੇਗਾ ਮਜ਼ਦੂਰਾਂ ਨੂੰ ਦੇਤਾ। ਉਹ ਭਾਈ ਮਨਰੇਗਾ, ਇਹਦਾ ਮਤਲਬ ਮਨਰੇਗਾ ਮਜ਼ਦੂਰਾਂ ਦੇ ਉਹ ਜੇਸੀਬੀ ਨਾਲ ਪੱਟਣ ਦਿਓ ਨਾ ਜਿਹੜੀ ਗਾਰ ਹੈ, ਮਨਰੇਗਾ ਮਜ਼ਦੂਰਾਂ ਨੂੰ ਨਾ ਕੱਢਣ ਦਿਓ।
ਹੂੰ ਹੂੰ
ਫਿਰ ਉਹਨੇ ਕਿਹਾ, ਕਹਿੰਦਾ ਚੁਰਾਸੀ ਸੌ ਬੰਦੇ ਨੂੰ ਚਾਰਜ ਸ਼ੀਟ ਕਰਤਾ। ਆ ਮੇਰੇ ਕੋਲ ਲਿਸਟ ਪਈ ਹੈ ਪਠਾਨ, ਅਠਾਸੀ ਸੌ ਤਾਂ ਟੋਟਲ ਬੰਦਾ ਸਨੇ ਕਲਾਸ ਫੋਰ ਦੇ, ਸਾਰੇ ਮਹਿਕਮੇ 'ਚ ਅਠਾਸੀ ਸੌ ਬੰਦਾ ਕੰਮ ਕਰਦਾ ਹੈ,
ਹੂੰ ਹੂੰ ਜੀ।
ਤੇ ਉਹਦੇ ਵਿੱਚੋਂ ਚੁਰਾਸੀ ਸੌ ਕਹਿੰਦਾ ਕਿ ਚਾਰ ਸ਼ੀਟਾਂ ਕਰਤੀਆਂ। ਇਹਨੂੰ ਪੁੱਛੋ ਵੀ ਚੁਰਾਸੀ ਸੌ ਚਾਰ ਸ਼ੀਟਾਂ ਕਿਹਨੇ ਕਰੀਆਂ ਹੋਣਗੀਆਂ?
ਹੂੰ
ਇਹੋ ਜਿਹੀਆਂ ਗੱਲਾਂ ਜਿਹੜੀਆਂ ਸੁਣੀਆਂ ਸੁਣਾਈਆਂ ਇੱਧਰ ਦੀਆਂ ਐ ਰੋਹਬ ਨਾਲ। ਮੇਰੇ ਕਹੇ ਤੋਂ ਕਹਿੰਦਾ ਮੇਰੇ ਏਰੀਏ ਚ ਐ ਨਹੀਂ ਕਰਿਆ। ਉਹਨੇ ਕਿਤੇ ਇਹ ਦੱਸਿਆ ਵੀ ਕ੍ਰਿਸ਼ਨ ਕੁਮਾਰ ਨੇ ਪਾਣੀ ਦੇ ਮਾਮਲੇ 'ਚ, ਹੜ੍ਹਾਂ ਦੇ ਮਾਮਲੇ 'ਚ ਆ ਗਲਤੀਆਂ ਕਰੀਆਂ। ਕਹਿੰਦਾ ਮੇਰੇ ਕਹੇ ਤੋਂ ਨਹੀਂ ਕਰਿਆ। ਐਂ ਤਾਂ ਹਰੇਕ ਹੀ ਐਮਐਲਏ, ਉਹਦਾ ਕ੍ਰਿਸ਼ਨ ਕੁਮਾਰ ਤਾਂ ਇੰਨਾ ਇਹੋ ਜਿਹਾ ਅਫਸਰ ਹੈ ਜਿਹੜਾ ਇਹਨਾਂ ਐਮ ਐਲ ਏ ਦੀ ਸੁਣ ਲੈਂਦਾ। ਇੱਕ ਹੋਰ ਐਮ ਐਲ ਏ ਨੇ ਇੱਕ ਵਾਰੀ ਆ ਕੇ ਉਹਦੀ ਸਿੱਖਿਆ ਸੀ, ਉਹ ਆਏ, ਮੈਂ ਕਿਹਾ ਮੇਰੇ ਕੋਲ ਐਮ ਐਲ ਏ ਆ ਕੇ ਮੈਨੂੰ ਕਹਿ ਕੇ ਦਿਖਾਵੇ।
ਹੂੰ।
ਐਮ ਐਲ ਏ ਨੂੰ ਹੱਕ ਹੀ ਨਹੀਂ ਹੈ ਕਿਸੇ ਕੋਲ ਜਾ ਕੇ ਕਹਿੰਦਾ ਵੀ ਆਹ ਕਾਗਜ਼ ਦਿਖਾ, ਤੂੰ ਐਂ ਕਰ, ਤੂੰ ਫਲਾਣਾ ਕਰ।
ਡਾਕਟਰ ਸਾਹਿਬ ਰੋਕਾਂਗਾ, ਇੱਕ ਸਵਾਲ ਹੋਰ, ਪੰਜਾਬ ਦੇ ਲੋਕਾਂ ਨੂੰ ਇਹ ਵੀ ਜਾਣਨ ਦਾ ਹੱਕ ਹੈ, ਪਰ ਤੁਹਾਡੇ ਥਰੂ ਅਸੀਂ ਜਾਣਾਂਗੇ। ਕ੍ਰਿਸ਼ਨ ਕੁਮਾਰ ਦੇ ਉੱਪਰ ਜਿਹੜੀ ਉਂਗਲ ਉੱਠੀ ਹੈ, ਤੁਸੀਂ ਕ੍ਰਿਸ਼ਨ ਕੁਮਾਰ ਦੇ ਕਰੈਕਟਰ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦੀ ਕਾਰਗੁਜ਼ਾਰੀ ਦੇ ਤੁਹਾਡੇ ਕੀ ਰਾਏ ਹੈ?
ਦੇਖੋ, ਮੈਂ ਮੇਰੇ ਕ੍ਰਿਸ਼ਨ ਕੁਮਾਰ ਨਾਲ ਬਹੁਤ ਮਤਭੇਦ ਨੇ, ਮੈਂ ਕ੍ਰਿਸ਼ਨ ਕੁਮਾਰ ਨਾਲ ਬਿਲਕੁਲ ਸਹਿਮਤ ਨਹੀਂ, ਪਰ ਕਿਸੇ ਕ੍ਰਿਸ਼ਨ ਕੁਮਾਰ ਦੇ ਉੱਤੇ ਅਕਾਲੀ ਬੀਜੇਪੀ ਸਰਕਾਰ ਆਈ ਤਾਂ ਵੀ ਉਹ ਤੇ ਨਿਰਭਰ ਕਰਦੀ ਸੀ, ਕਿਸੇ ਨੇ ਮਾੜਾ ਨਹੀਂ ਕਹਿੰਦੇ ਸੀ, ਕਾਂਗਰਸੀਆਂ ਨੇ ਵੀ ਕਰਿਆ, ਇਹਨਾਂ ਨੇ ਵੀ ਕਰਿਆ।
ਹੂੰ। ਹੂੰ।
ਜੇ ਤਿੰਨ ਸਰਕਾਰਾਂ ਜਿਨ੍ਹਾਂ ਚਾਰ ਪਾਰਟੀਆਂ ਸ਼ਾਮਲ ਨੇ, ਉਹ ਸਾਰੀਆਂ ਹੀ ਉਹਨੂੰ ਚੰਗਾ ਸਮਝਦੀਆਂ, ਤਾਂ ਇਹਦਾ ਕੋਈ ਤਾਂ ਗੁਣ ਹੋਣਾ ਉਹਦੇ 'ਚ।
ਜੀ।
ਇਹਨਾਂ ਦੀ ਸਰਕਾਰਾਂ ਦੀ ਆਪਸ ਵਿੱਚ ਤਾਂ ਬਣਦੀ ਨਹੀਂ ਹੁੰਦੀ, ਔਰ ਉਹਦੇ ਕੋਈ ਸਿਫਾਰਿਸ਼ ਵੀ ਨਹੀਂ ਹੈ।
ਬਿਲਕੁਲ।
ਕ੍ਰਿਸ਼ਨ ਕੁਮਾਰ ਇੱਕ ਐਸਾ ਬੰਦਾ ਜਿਹਦੀ ਕੋਈ ਸਿਫਾਰਿਸ਼ ਨਹੀਂ।
ਹੂੰ।
ਇੱਕ ਛੋਟੀ ਜਿਹੀ ਗੱਲ ਸੁਣਾ ਦਿੰਦਾ ਉਹਦੇ ਬਾਰੇ।
ਜੀ।
ਮੈਨੂੰ ਇੱਕ ਵਾਰੀ ਇੱਕ ਇਹ ਐਜੂਕੇਸ਼ਨ ਮਹਿਕਮੇ ਸੀਗਾ, ਇੱਕ ਵਿਦਵਾਨ ਦਾ ਫੋਨ ਆਇਆ, ਡਾਕਟਰ ਸਾਹਿਬ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਕ੍ਰਿਸ਼ਨ ਕੁਮਾਰ ਨਾਲ ਬੜੇ ਮਤਭੇਦ ਨੇ।
ਹੂੰ। ਹੂੰ।
ਮੈਂ ਕਿਹਾ ਹਾਂਜੀ ਹੈਗੇ ਨੇ। ਕਹਿੰਦੇ ਉਹ ਬੜਾ ਮਿਹਨਤੀ ਹੈ। ਮੈਂ ਕਿਹਾ ਜੀ ਜ਼ਰੂਰ ਹੋਏਗਾ। ਕਹਿੰਦੇ ਉਹ ਬੜਾ ਇਮਾਨਦਾਰ ਹੈ। ਮੈਂ ਕਿਹਾ ਜ਼ਰੂਰ ਹੋਏਗਾ। ਕਹਿੰਦੇ ਉਹ ਬੜਾ ਵਚਨਬੱਧ ਹੈ ਆਪਦੇ ਕੰਮ ਨੂੰ। ਮੈਂ ਕਿਹਾ ਜੀ ਜ਼ਰੂਰ ਹੋਏਗਾ। ਕਹਿੰਦੇ ਫਿਰ ਤੁਹਾਡਾ ਕੀ ਮਤਭੇਦ ਹੈ? ਮੈਂ ਜੀ ਉਹਨੂੰ ਸਰਜਨ ਹੈ, ਉਹਨੂੰ ਆਪਰੇਸ਼ਨ ਨਹੀਂ ਕਰਨਾ ਆਉਂਦਾ, ਮੈਂ ਉਹ ਤੋਂ ਪੇਟ ਕਿਉਂ ਪੜਵਾਉਂਗਾ,
ਹੂੰ।
ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ। ਸੋ ਕ੍ਰਿਸ਼ਨ ਕੁਮਾਰ ਜਿਹੜਾ ਹੈ, ਕ੍ਰਿਸ਼ਨ ਕੁਮਾਰ ਜਿਹੜੇ ਵੀ ਮਹਿਕਮੇ 'ਚ ਗਿਆ ਹੈ, ਉਹਨੇ ਕੋਸ਼ਿਸ਼ ਕਰੀ ਹੈ ਸੁਧਾਰ ਕਰਨ ਦੀ। ਉਹ ਸੌ ਨੁਕਸ ਹੋ ਸਕਦੇ ਨੇ।
ਹੂੰ।
ਕ੍ਰਿਸ਼ਨ ਕੁਮਾਰ ਐਸਾ ਵੀ ਜਿਹਦੇ ਪਿੱਛੇ ਪੈ ਜਾਏ ਪਿੱਛੇ ਪੈ ਜਾਂਦਾ, ਜਿਹਦੇ ਜਿਹੜੇ ਉਹਦੇ ਚਮਚੇ ਨੇ ਉਹ ਉਹਨੂੰ ਵੀ ਘੇਰੀ ਰੱਖਦੇ ਨੇ।
ਜੀ। ਹੂੰ।
ਕ੍ਰਿਸ਼ਨ ਕੁਮਾਰ ਕਿਹੜਾ ਇਕੱਲਾ ਬੰਦਾ ਥੋੜ੍ਹਾ ਕਰ ਸਕਦਾ, ਪਰ ਉਹਦੇ 'ਚ ਨੁਕਸ ਹੈਗਾ, ਉਹ ਚਮਚਿਆਂ ਦੀ ਜ਼ਿਆਦਾ ਸੁਣਦਾ ਤੇ ਜਿਹੜੇ ਬੰਦੇ ਨੂੰ ਮਾੜਾ ਸਮਝਦਾ ਉਹ ਪੱਕਾ ਹੀ ਮਾੜਾ ਸਮਝ ਲੈਂਦਾ।
ਬਿਲਕੁਲ। ਹੂੰ।
ਮੌਕਾ ਨਹੀਂ ਇਹ ਦੇਖਦਾ ਵੀ ਬੰਦੇ 'ਚ ਬਦਲਾਅ, ਗਲਤੀ ਤੁਹਾਡੀ ਜੱਜਮੈਂਟ ਦੀ ਵੀ ਹੋ ਸਕਦੀ ਹੈ। ਪਰ ਕੋਈ ਇਹ ਕਹਿਣਾ ਵੀ ਕ੍ਰਿਸ਼ਨ ਕੁਮਾਰ ਜਾਣਬੁੱਝ ਕੇ ਖਰਾਬ ਕਰ ਰਿਹਾ ਪੰਜਾਬ ਨੂੰ, ਇਹ ਨਹੀਂ ਮੈਂ ਐਗਰੀ ਕਰ ਸਕਦਾ।
ਹੂੰ। ਜੀ।
ਬਲਕਿ ਦੂਜੀ ਗੱਲ, ਚਲੋ ਮੈਂ ਕਰਾਂ ਨਾ ਕਰਾਂ, ਮੈਂ ਤਾਂ ਇਹ ਕਹਿਣਾ ਵੀ ਪੋਲੀਟੀਸ਼ੀਅਨਾਂ ਤਾਂ ਹੈਗੇ ਨਾ ਸਾਰੀਆਂ ਪਾਰਟੀਆਂ ਦੇ, ਉਹ ਵੱਡਾ ਅਧਿਕਾਰੀ ਆ, ਬਾਕੀ ਅਧਿਕਾਰੀਆਂ ਦੀਆਂ ਤਾਂ ਰੋਜ਼ ਬਦਲੀਆਂ ਹੁੰਦੀਆਂ ਨੇ।
ਜੀ।
ਇਹ ਤਿੰਨਾਂ ਸਰਕਾਰਾਂ ਨੇ ਉਹਦੀਆਂ ਪੰਜਾਹ ਬਦਲੀਆਂ ਕਿਉਂ ਨਹੀਂ ਕਰਤੀਆਂ ਬਈ?
ਹੂੰ।
ਸਾਰੀਆਂ ਸਰਕਾਰਾਂ ਆਈਆਂ, ਇਹਦਾ ਮਤਲਬ ਕੋਈ ਨਾ ਕੋਈ ਗੁਣ ਤਾਂ। ਮੈਂ ਰਿਹਾ ਸਰਕਾਰਾਂ 'ਚ, ਮੈਂ ਕਿਉਂ ਕਹਿਣਾ ਇਹ, ਤਾਂ ਮੈਂ ਦੱਸਣਾ, ਚਾਹੇ ਅਕਾਲੀ ਬੀਜੇਪੀ ਸਰਕਾਰ ਆਈ, ਬੀਜੇਪੀ ਦਾ ਸਾਡਾ ਮੰਤਰੀ ਹੁੰਦਾ, ਚਾਹੇ ਕਾਂਗਰਸੀਆਂ ਦੀ ਸਰਕਾਰ ਆਈ, ਚਾਹੇ ਮੰਤਰੀ ਨਾਲ ਮੇਰੀ ਐਨ ਇੱਟ ਖੜਕਾ ਰਹਿੰਦਾ ਸੀ, ਮੈਨੂੰ ਤਾਂ ਕਦੇ ਨਹੀਂ ਕਿਸੇ ਨੇ ਕਰਿਆ ਸੀ।
ਹੂੰ। ਜੀ। ਹੂੰ। ਹੂੰ। ਜੀ।
ਕੋਸ਼ਿਸ਼ ਕਰਦੇ ਸੀ ਚਾਰ ਸ਼ੀਟਾਂ ਕਰਨ ਦੀ, ਹੋਰ ਦੀ, ਜਿਹੜੇ ਬਹੁਤੀ ਉੱਚੇ ਹੁੰਦੇ ਸੀ ਮੰਤਰੀ, ਤਾਂ ਵੀ ਮੈਨੂੰ ਕੁਝ ਨਹੀਂ ਹੁੰਦਾ ਸੀ।
ਹੂੰ।
ਕਿਉਂਕਿ ਜੇ ਤੁਸੀਂ ਕੰਮ ਠੀਕ ਕਰਦੇ ਹੋ, ਸਿਆਸਤਦਾਨ ਨੂੰ ਵੀ ਤਾਂ ਸਰਕਾਰ ਚਲਾਉਣ ਵਾਸਤੇ ਬੰਦੇ ਚਾਹੀਦੇ ਹੁੰਦੇ ਨੇ।
ਬਿਲਕੁਲ ਜੀ।
ਇਹਦਾ ਮਤਲਬ ਕ੍ਰਿਸ਼ਨ ਕੁਮਾਰ ਨੂੰ ਤਿੰਨ ਸਰਕਾਰਾਂ ਨੇ, ਮੈਂ ਆਪ ਮੀਡੀਆ 'ਚ ਡਿਫੈਂਡ ਕਰਦੇ ਦੇਖਿਆ ਨੇ, ਯੂਥ ਕਾਂਗਰਸ ਦਾ ਲੀਡਰ ਇੱਥੇ ਇੱਕ ਮੀਡੀਆ 'ਚ ਡਿਫੈਂਡ ਕਰ ਰਿਹਾ ਸੀ, ਅਕਾਲੀ ਡਿਫੈਂਡ ਕਰਦੇ ਦੇਖੇ ਨੇ ਮੈਂ, ਬੀਜੇਪੀ ਇਹ ਆਪ ਵਾਲੇ ਵੀ ਡਿਫੈਂਡ ਕਰਦੇ ਦੇਖੇ ਨੇ।
ਜੀ। ਹੂੰ।
ਹੁਣ ਅੱਜ ਉਹਦਾ ਪਠਾਨ ਮਾਜਰੇ ਦਾ ਝਗੜਾ, ਉਹਦੇ ਨਾਲ ਇਹਨੂੰ ਆਪਾਂ ਵਿਅਕਤੀਗਤ ਝਗੜੇ ਨਾਲ ਕ੍ਰਿਸ਼ਨ ਕੁਮਾਰ ਦੇ ਸੌ ਨੁਕਸ ਹੋਣਗੇ, ਕ੍ਰਿਸ਼ਨ ਕੁਮਾਰ ਤੇ ਸੌ ਮਤਭੇਦ ਨੇ।
ਬਿਲਕੁਲ।
ਆ ਜਿਹੜਾ ਕੇਸ ਸੀਗਾ ਬੀਬੀਐਮਬੀ ਵਾਲਾ, ਉਹਦੇ ਉੱਤੇ ਕੋਈ ਬਹੁਤਾ ਵਧੀਆ ਜਵਾਬ ਨਹੀਂ ਫਾਈਲ ਹੋਇਆ। ਉਹਦੇ 'ਚ ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਹੈ ਨਹੀਂ ਹੈ, ਮੈਂ ਚਿੱਠੀਆਂ ਵੀ ਲਿਖੀਆਂ ਨੇ। ਇਹ ਨਹੀਂ ਮੈਂ ਕਹਿੰਦਾ ਵੀ ਕ੍ਰਿਸ਼ਨ ਕੁਮਾਰ ਕੋਈ ਬਹੁਤ ਆਲਾ ਦਰਜਾ ਹੈ, ਪਰ ਇਹ ਨਹੀਂ ਹੈ ਵੀ ਕੋਈ ਕ੍ਰਿਸ਼ਨ ਕੁਮਾਰ ਨੂੰ ਕਹੇ ਨਹੀਂ ਜੀ ਇਹ ਜੀ ਚੋਰੀ ਕਰ ਗਿਆ, ਫਲਾਣਾ ਕਰ ਗਿਆ, ਜੇ ਕਰ ਗਿਆ, ਉਹ ਕਰ ਗਿਆ।
ਜੀ।
ਮੈਂ ਨਹੀਂ ਮੰਨਣ ਨੂੰ ਤਿਆਰ, ਕਿਉਂਕਿ ਮੇਰੇ ਮੰਨਣ ਜਾਂ ਨਾ ਮੰਨਣ ਦਾ ਓਨਾ ਫਰਕ ਨਹੀਂ ਜਿੰਨਾ ਤਿੰਨ ਸਰਕਾਰਾਂ ਨੇ ਕਿਸੇ ਕੋਈ ਤਾਂ ਗੱਲ ਹੋਣੀ ਹੈ ਨਾ ਜਿਹੜਾ ਤਿੰਨਾਂ ਨੇ ਵਿਸ਼ਵਾਸ ਕਰਿਆ।
ਜੀ ਜੀ।
ਸੋ ਇਸ ਕਰਕੇ ਪਠਾਨ ਮਾਜਰੇ ਦਾ ਦੂਜਾ, ਪਠਾਨ ਮਾਜਰੇ ਨੇ ਕਿਹਾ ਕੀ ਹੈ, ਮੈਂ ਉਹਦੇ ਚੋਂ ਕੱਢਦਾ। ਜੇ ਪਠਾਨ ਮਾਜਰਾ ਇਹ ਕਹਿੰਦਾ ਕਿ ਜੀ ਇਸਨੇ ਬੀਬੀਐਮਬੀ ਦਾ ਕੇਸ ਡਿਫੈਂਡ ਠੀਕ ਨਹੀਂ ਕਰਿਆ, ਮੈਂ ਕਹਿੰਦਾ ਰਿਹਾ ਇਹ ਮੰਨਿਆ ਨਹੀਂ, ਆਪਾਂ ਮੰਨ ਲੈਂਦੇ ਵੀ ਠੀਕ ਹੈ ਬੀਬੀਐਮਬੀ 'ਚ ਉਹ ਪੰਜਾਬ ਦਾ ਹਿੱਤ ਸੀ।
ਹੂੰ।
ਇਹ ਕਹਿੰਦਾ ਮੇਰੇ ਕਹੇ ਤੋਂ ਮੇਰੇ ਹਲਕੇ 'ਚ ਆਹ ਨਹੀਂ ਕਰਿਆ, ਇਹਦੇ ਹਲਕੇ 'ਚ ਇਹਦੇ ਕਹੇ ਤੋਂ ਨਹੀਂ ਕਰਿਆ, ਉਹ ਪੰਜਾਬ ਦਾ ਹਿੱਤ ਹੋ ਗਿਆ।
ਹੂੰ।
ਦੂਜੀ ਗੱਲ, ਇਹ ਕਹਿੰਦਾ ਮੈਂ ਇਹਨੂੰ ਆਖਿਆ ਵੀ ਅਸੀਂ ਗਾਰ ਕੱਢਾਂਗੇ, ਇਹ ਕਹਿੰਦਾ ਮਨਰੇਗਾ ਮਜ਼ਦੂਰ ਲਾਉਂਗਾ।
ਹੂੰ। ਹੂੰ।
ਇਹੀ ਤਾਂ ਝਗੜਾ। ਅਸੀਂ ਕਹਿੰਦਾ ਮਨਰੇਗਾ ਮਜ਼ਦੂਰ ਹੀ ਲਾਉਣੇ ਚਾਹੀਦੇ ਨੇ, ਉਹ ਕਹਿੰਦਾ ਨਹੀਂ ਅਸੀਂ ਆਪੇ ਕੱਢਾਂਗੇ, ਅਸੀਂ ਤਾਂ ਜੇਸੀਬੀ ਨਾਲ ਚੱਕਣੀ ਚਾਹੁੰਦੇ ਗਾਰ ਕਹਿ ਕੇ, ਅਸੀਂ ਮਾਈਨਿੰਗ ਕਰਨੀ ਚਾਹੁੰਦੇ ਹਾਂ। ਫਿਰ ਤਾਂ ਉਹਨੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਉਹਦੇ ਜਵਾਬ ਚੋਂ ਪਠਾਨ ਮਾਜਰਾ ਜੋ ਕੁਝ ਕ੍ਰਿਸ਼ਨ ਕੁਮਾਰ ਦੇ ਬਾਰੇ ਬੋਲਿਆ, ਚੁਰਾਸੀ ਸੌ ਚਾਰ ਸ਼ੀਟਾਂ ਦਿਖਾਵੇ ਉਹ ਅਠਾਸੀ ਸੌ ਟੋਟਲ ਬੰਦਾ, ਚੁਰਾਸੀ ਸੌ ਕਹਿੰਦਾ ਚਾਰ ਸ਼ੀਟਾਂ ਹੋ ਗਈਆਂ।
ਜੀ। ਹੂੰ।
ਕਿਸੇ ਮਹਿਕਮੇ 'ਚ ਕਦੇ ਵੀ ਨਹੀਂ ਏਦਾਂ ਹੋਇਆ, ਜਿੰਨਾ ਮਰਜ਼ੀ ਮਾੜੇ ਤੋਂ ਮਾੜਾ ਬੰਦਾ ਆ ਜੇ।
ਜੀ। ਹੂੰ।
ਤੇ ਏਦਾਂ ਤਾਂ ਔਰੰਗਜ਼ੇਬ ਨਹੀਂ ਕਰ ਸਕਿਆ ਸੀ ਲੋਕਾਂ ਨੂੰ ਵੀ ਇੰਨੇ ਨੱਬੇ ਪਚਾਨਵੇਂ ਪਰਸੈਂਟ ਬੰਦਿਆਂ ਨੂੰ ਮੁਸਲਮਾਨ ਬਣਾ ਗਿਆ ਹੋਵੇ। ਸੋ ਇਸ ਕਰਕੇ ਇਹੋ ਜਿਹੀ ਗੱਲ ਜਿਹੜੀ ਹੈ ਇਹ ਸਾਰੀ ਸਪਸ਼ਟ ਹੋ ਜਾਂਦੀ ਹੈ।
ਹੂੰ।
ਫਿਰ ਕਹਿੰਦੇ ਜੀ ਪੁਲਿਸ ਤੋਂ ਭੱਜ ਗਿਆ ਉਹ, ਤੇ ਪੁਲਿਸ ਚੋਂ ਭੱਜ ਗਿਆ, ਤਿੰਨ ਰਿਵਾਲਵਰ ਨੇ, ਪੁਲਿਸ ਕਿਵੇਂ ਭੱਜ ਗਿਆ?
ਬਿਲ ਹੂੰ। ਨਹੀਂ ਅੱਜ ਉਹਨਾਂ ਦੀ
ਪੁਲਿਸ ਨਾਲ ਪੰਗਾ ਲੈ ਕੇ ਗੋਲੀ ਚਲਾ ਕੇ, ਨਹੀਂ ਗੋਲੀ ਚਲਾ ਕੇ ਬੰਦਾ ਭੱਜ ਜੇ, ਫਿਰ ਉਹਦੇ ਤੇ ਗੰਭੀਰ ਕੇਸ ਨਾ ਬਣੇ, ਪੁਲਿਸ ਦਾ ਮਨੋਬਲ ਕਿੱਥੋਂ ਰਹਿਣਾ ਫਿਰ?
ਨਹੀਂ ਅੱਜ ਵੀਡੀਓ ਇੱਕ ਹੋਰ ਆਈ ਲਾਈਵ ਹੋ ਰਹੀ ਹੈ, ਕਹਿੰਦੇ ਕਰਨਾ ਚਾਹੁੰਦੀ ਸੀ ਪੁਲਿਸ ਜੀ।
ਇਹਦਾ ਮਤਲਬ ਹੈ ਵੀ ਮੱਲ ਯੁੱਧ ਸੀ। ਹਾਂਜੀ ਬੋਲੋ। ਹਾਂਜੀ
ਪਠਾਨ ਮਾਜਰਾ ਦੀ ਇੱਕ ਵੀਡੀਓ ਆਈ ਆ ਜੀ ਹੁਣ ਥੋੜੀ ਜਿਹੀ ਦੇਰ ਪਹਿਲਾਂ ਹੀ ਸੋਸ਼ਲ ਮੀਡੀਆ ਤੇ, ਕਹਿੰਦੇ ਪੁਲਿਸ ਮੇਰਾ ਐਨਕਾਊਂਟਰ ਕਰਨਾ ਚਾਹੁੰਦੀ ਸੀ।
ਦੇਖੋ, ਉਹ ਤਾਂ ਕੱਲ੍ਹ ਦਾ ਰੌਲਾ ਪਾਇਆ ਹੋਇਆ ਸੀ ਕਈਆਂ ਨੇ, ਉਹਨੇ ਆਖਿਆ, ਉਹਨੇ ਤਾਂ ਆਖਿਆ ਵੀ ਇੱਥੇ ਇਹਦਾ ਘਿਰਾਓ ਕਰ ਲਓ ਡੀਸੀ ਦਾ ਜਾ ਕੇ ਹੋਰ ਹੈ।
ਹੂੰ।
ਚਲੋ ਉਹ ਤਾਂ ਉਹਦਾ ਰਾਈਟ ਹੈ। ਦੇਖੋ ਮੈਂ ਇਹ ਗੱਲ 'ਚ ਨਹੀਂ ਕਹਿੰਦਾ, ਇੱਕ ਐਮਐਲਏ ਦਾ ਰਾਈਟ ਹੈ ਲੋਕਾਂ ਨੂੰ ਕਹਿਣ ਦਾ ਕਿ ਆਓ ਯਾਰ ਮੇਰੀ ਮਦਦ ਤੇ ਆਓ, ਉਹ ਕਿਸੇ ਦਾ ਵੀ ਹੱਕ ਹੈ, ਉਹਦੇ ਉਹਦੇ ਤੇ ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ। ਜੀ।
ਉਹ ਕਹਿੰਦਾ ਡੀਸੀ ਦਾ ਘਿਰਾਓ ਕਰੋ, ਕਰਾ ਲਏ, ਉਹ ਉਹ ਉਹਦਾ ਉਹਦਾ ਹੱਕ ਹੈ।
ਹੂੰ।
ਪਰ ਉਹਦਾ ਇਹ ਕਹਿਣਾ, ਉਹਦਾ ਤੱਥਾਂ ਨੂੰ ਤੋੜਨਾ, ਉਹਦਾ ਇਹ ਕਹਿਣਾ ਵੀ ਗਾਰ ਅਸੀਂ ਆਪਣੀ ਮਰਜ਼ੀ ਨਾਲ ਕੱਢਾਂਗੇ, ਅਸੀਂ ਮਨਰੇਗਾ ਮਜ਼ਦੂਰ ਨਹੀਂ ਲਾਉਂਦੇ ਨੇ ਉੱਥੇ, ਇਹਦੇ ਨਾਲ ਮੈਂ ਸਹਿਮਤ ਨਹੀਂ ਹਾਂ। ਉਹਦਾ ਜਿਸ ਤਰੀਕੇ ਨਾਲ ਬੋਰਡ ਬਾਣੀ ਹੈ ਉਹਦੇ ਮੈਂ ਸਹਿਮਤ ਨਹੀਂ ਹਾਂ।
ਜੀ।
ਉਹਦਾ ਇਹ ਕਹਿਣਾ ਕਿ ਮੈਨੂੰ ਕ੍ਰਿਸ਼ਨ ਕੁਮਾਰ ਨੇ ਮੇਰੇ ਹਲਕੇ 'ਚ ਆਹ ਕੰਮ ਨਹੀਂ ਕਰਨ ਦਿੱਤਾ, ਉਹਦੇ ਮੈਂ ਸਹਿਮਤ ਨਹੀਂ।
ਜੀ। ਹੂੰ।
ਕੋਈ ਜ਼ਰੂਰ ਨਹੀਂ ਵੀ ਸੈਕਟਰੀ ਕੱਲ੍ਹ ਨੂੰ ਕੋਈ ਮੇਰੇ ਕੋਲ ਆ ਜਾਊਗਾ ਐਮਐਲਏ ਕਹੂਗਾ ਜੀ ਪੱਚੀ ਦੀ ਛੱਬੀ ਬਣਾ, ਤੇ ਮੈਂ ਨਹੀਂ ਬਣਾਉਂਦਾ, ਤਾਂ ਫਿਰ ਕਿਆ ਫਿਰ ਮੈਂ ਤਾਂ ਬਲੂ ਸਟਾਰ ਵੇਲੇ ਕੰਮ ਕਰਿਆ, ਤਾਂ ਫਿਰ ਮੈਨੂੰ ਤਾਂ ਸਰਕਾਰ ਇਹ ਕਹਿ ਸਕਦੀ ਸੀ, ਉਦੋਂ ਐਜ ਏ ਐਮਐਲਏ ਹੈਗੇ ਸੀਗੇ, ਤੇ ਫਿਰ ਤਾਂ ਉਹ ਕਹਿ ਸਕਦੇ ਸੀ ਆਹ ਜਿਹੜਾ ਝੂਠਾ ਐਨਕਾਊਂਟਰ ਹੈ ਇਹਨੂੰ ਲਿਖਦੇ ਵੀ ਇਹ ਨਹੀਂ ਪਛਾਣਿਆ ਗਿਆ।
ਹੂੰ। ਬਿਲ
ਮੈਂ ਤਾਂ ਲਾਸ਼ਾਂ ਪਛਾਣੀਆਂ ਨੇ ਜਿਹੜੇ ਝੂਠੇ ਮੁਕਾਬਲੇ ਕਰੇ ਸੀ।
ਹੂੰ। ਜੀ।
ਐਦਾਂ ਥੋੜ੍ਹਾ ਅਸੀਂ ਇਹਨਾਂ ਦੇ ਕਹੇ ਤੋਂ ਆਏ ਤਾਂ ਹਰੇਕ ਹੀ ਕਹੂ। ਮੇਰੇ ਕੋਲੇ ਇੱਕ ਵਾਰੀ ਇੱਕ ਪਾਰਟੀ ਦਾ ਪ੍ਰਧਾਨ ਆਇਆ, ਕਹਿੰਦੀ ਇਹਨੂੰ ਛੱਡ ਦਿਓ, ਨਹੀਂ ਇਹਨੂੰ ਹਸਪਤਾਲ 'ਚ ਦਾਖਲ ਕਰ ਲਓ, ਜੇਲ੍ਹ 'ਚ ਸੀਗਾ ਉਹ।
ਹੂੰ।
ਤੇ ਮੈਂ ਕਹਿੰਦਾ ਜੀ ਹਸਪਤਾਲ 'ਚ ਦਾਖਲ ਕਰਿਆ ਹੋਇਆ ਸੀ ਪਹਿਲਾਂ, ਈ ਐਮ ਨੂੰ ਕਹਿ ਕੇ ਉਹਨੇ ਕਰਾ ਲਿਆ ਸੀ, ਮੈਂ ਡਿਸਚਾਰਜ ਕਰਤਾ, ਮੈਂ ਨਾ ਇਹ ਨਹੀਂ ਰਹਿ ਸਕਦਾ।
ਜੀ। ਹੂੰ।
ਉਹਨੇ ਮੈਂ ਨਾਲ ਇਹ ਵੀ ਕਿਹਾ, ਮੈਂ ਕੋਈ ਐ ਨਹੀਂ ਵੀ ਪਠਾਣ ਮਾਜਰੇ ਵਾਂਗੂ ਬੋਲਦਾ। ਮੈਨੂੰ ਉਹਨਾਂ ਨੇ ਆਖਿਆ ਪਹਿਲਾਂ ਤਾਂ ਉਹ ਬੰਦੇ ਨੇ ਈ ਐਮ ਨੇ ਆਖਿਆ ਵੀ ਡਾਕਟਰ ਸਾਹਿਬ ਇਹ ਉਹਨਾਂ ਦਾ ਸੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ, ਆਪੇ ਗੱਲ ਕਰ ਲਾਂਗੇ ਉਹਨਾਂ ਨਾਲ, ਇਹਨੂੰ ਡਿਸਚਾਰਜ ਕਰੋ। ਉਹ ਤਾਂ ਕਿਤੇ ਉਹਨਾਂ ਨੂੰ ਉਦੋਂ ਹੀ ਪਤਾ ਲੱਗਿਆ, ਆ ਗਏ ਉਹ।
ਹੂੰ।
ਡਾਕਟਰ ਸਾਹਿਬ ਮੈਂ ਜਰਾ ਬੇਨਤੀ ਕਰ ਰਿਹਾ ਸੀ, ਮੈਂ ਦੇਖੋ ਪ੍ਰਧਾਨ ਜੀ ਅਸੀਂ ਤੁਹਾਡੀ ਤਾਂ ਜਮਾ ਹੀ ਨਹੀਂ ਮੋੜ ਸਕਦੇ, ਤੁਹਾਡੇ ਵਰਗੇ ਸਤਿਕਾਰ ਸੱਜਣਾ ਦੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਮੋੜਾਂਗੇ ਤੇ ਫਿਰ ਮੰਨਾਂਗੇ ਕਿਹਦੀ, ਪਰ ਇਹਨੂੰ ਦਾਖਲ ਦੀ ਲੋੜ ਨਹੀਂ ਹੈ, ਇਹ ਤਾਂ ਛੁੱਟੀ ਹੋਏਗੀ ਹੋਏਗੀ।
ਹੂੰ। ਜੀ।
ਤੁਸੀਂ ਬੰਦੇ ਨੂੰ ਕਹੋ ਵੀ ਤੇਰਾ ਕੰਮ ਮੈਂ ਨਹੀਂ ਰੋਕਦਾ, ਆਹ ਕੰਮ ਨਹੀਂ ਹੋ ਸਕਦਾ।
ਜੀ। ਹੂੰ।
ਤੁਸੀਂ ਕਹੋ ਤੂੰ ਕੌਣ ਹੈ, ਤੁਸੀਂ ਮੈਨੂੰ ਕਿਵੇਂ ਕਹਤਾ, ਕਿਉਂ ਨਹੀਂ ਕਹਤਾ?
ਬਿਲਕੁਲ।
ਕਿਸੇ ਪਾਰਟੀ ਦਾ ਪ੍ਰਧਾਨ, ਮੈਂ ਕਹਿੰਦਾ ਕੱਲ ਨੂੰ ਬੀਜੇਪੀ ਦੇ ਪ੍ਰਧਾਨ ਮੈਨੂੰ ਆ ਕੇ ਆਖੇ ਸਰਕਾਰੀ ਡਿਊਟੀ 'ਚ ਵੀ ਆਹ ਕੰਮ ਕਰੋ, ਮੈਂ ਉਹ ਜੇ ਕੰਮ ਨਹੀਂ ਹੋਣਾ ਉਹਨਾਂ ਨੂੰ ਸਮਝਾਉਂਗਾ। ਮੈਂ ਉਹਨਾਂ ਦੀ ਉਹਨਾਂ ਨੂੰ ਰਾਈਟ ਹੈ ਆਉਣ ਦਾ, ਹਰੇਕ ਪ੍ਰਧਾਨ ਨੂੰ ਪਾਰਟੀ ਦੇ ਨੂੰ ਆ ਕੇ ਇਹ ਕਹਿਣ ਦਾ ਅਫਸਰਾਂ ਕੋਲ ਰਾਈਟ ਹੈ ਕਿ ਜੀ ਆਹ ਕੰਮ ਐਦਾਂ ਕਰ ਦਿਓ, ਉਹ ਕਰੇ ਜਾਂ ਨਾ ਕਰੇ ਉਹ ਉਹਨੇ ਦੇਖਣਾ।
ਹੂੰ। ਹੂੰ। ਬਿਲਕੁਲ ਜੀ। ਸੋ ਉਹਦੇ
ਉਹਨੂੰ ਇਹ ਰਾਈਟ ਨਹੀਂ ਵੀ ਤੇਰੀ ਬਾਂਹ ਫੜ ਕੇ ਕਰਾਵਾਂਗੇ, ਪਰ ਉਹਨੂੰ ਆ ਕੇ ਕਹਿਣਾ ਲੋਕਾਂ ਦੀ ਲੋਕਾਂ ਦੀ ਜਾਂ ਆਪਦੀ ਨਿੱਜੀ ਪ੍ਰੋਬਲਮ ਵੀ ਪੇਸ਼ ਕਰਨਾ ਉਹਦਾ ਰਾਈਟ ਹੈ, ਇਹ ਨਹੀਂ ਅਸੀਂ ਖੋਹ ਸਕਦੇ।
ਜੀ ਅਫਸਰ ਬਿਲ ਜੀ ਸੋ
ਜਿਹੜੇ ਅਧਿਕਾਰੀ ਕਹਿੰਦੇ ਵੀ MLA ਫਿਰ ਕੀ ਹੋ ਗਿਆ, MLA ਚੁਣਿਆ ਲੋਕਾਂ ਦਾ, ਐਵੇਂ ਥੋੜ੍ਹਾ ਉਹ।
ਬਿਲਕੁਲ।
ਸੋ MLA ਨੂੰ ਆਪਦੀ ਸੀਮਾ, ਹਰ ਇੱਕ ਨੂੰ ਇਹਨੂੰ ਅਸੀਂ ਕਹਿੰਦੇ ਹਾਂ ਵੀ ਹਰ ਇੱਕ ਦੇ ਆਲੇ ਦੁਆਲੇ ਨਾ ਇੱਕ ਲక్ష్ਮਣ ਰੇਖਾ ਖਿੱਚੀ ਹੋਈ ਹੈ, ਹਰੇਕ ਨੇ ਉਹਦੇ ਵਿੱਚ ਰਹਿਣਾ।
ਜੀ।
ਜਿਹੜਾ ਪਠਾਣ ਮਾਜਰਾ ਹੈ ਉਹ ਹਰ ਪਾਸਿਓਂ ਬੋਲਬਾਣੀ ਦੇ ਪੱਖੋਂ ਵੀ, ਤੱਥ ਦੇਣ ਦੇ ਪੱਖੋਂ ਵੀ, ਪੰਜਾਬ ਦੇ ਹਿੱਤ ਦੇ ਪੱਖੋਂ ਵੀ, ਅਫਸਰਾਂ ਤੋਂ ਕੰਮ ਕਿਵੇਂ ਕਰਾਉਣਾ ਉਹਦੇ ਪੱਖੋਂ ਵੀ, ਉਸ ਨੇ ਉਹ ਲਕਸ਼ਮਣ ਰੇਖਾ ਟੱਪੀ ਹੈ।
ਬਿਲਕੁਲ। ਜੀ।
ਅਗਲੀ ਗੱਲ, ਉਹਦਾ ਸਬੂਤ ਇੱਕ ਪੱਕਾ ਸਰਕਾਰ ਨਹੀਂ ਦਿੱਤਾ।
ਹੂੰ।
ਸਾਰੇ ਥਾਣਿਆਂ ਦੇ ਐਸਐਚਓ ਬਦਲੇ ਗਏ ਨੇ, ਏਐਸਆਈ ਬਦਲੇ ਗਏ ਨੇ, ਮੁਨਸ਼ੀ ਬਦਲੇ ਗਏ ਨੇ।
ਜੀ।
ਇਹਦਾ ਮਤਲਬ ਉਹਦੇ ਕਹੇ ਤੋਂ ਲਾਏ ਹੋਏ ਸੀ?
ਹੂੰ। ਹੂੰ।
ਨਹੀਂ, ਇੰਨੇ ਸਾਰਿਆਂ ਦੇ ਕਿਵੇਂ ਬਦਲ, ਇਹਦਾ ਮਤਲਬ ਉਹ ਥਾਣਿਆਂ ਦੇ ਰਾਹੀਂ ਸਾਰਾ ਕੁਝ ਕਰਾਉਂਦਾ ਸੀ, ਸਾਰੇ ਬੰਦੇ ਉਹਨੇ ਆਪਦੇ ਫਿੱਟ ਕਰਾਏ ਹੋਏ ਸੀ। ਨਹੀਂ ਤਾਂ ਇੰਨੇ ਕਦੇ ਨਹੀਂ, ਕਦੇ ਇਸ ਤਰ੍ਹਾਂ ਹੋਇਆ ਹੀ ਨਹੀਂ ਵੀ ਇੱਕ ਜ਼ਿਲ੍ਹੇ 'ਚ ਇੱਕ MLA ਦੇ ਕਹੋ ਸਾਰੇ ਬੰਦੇ ਬਦਲਤੇ ਹੋਣ ਥਾਣਿਆਂ 'ਚੋਂ।
ਬਿਲ
ਇਹ ਜਿਹੜਾ ਕੁਝ ਹੋਇਆ ਫਿਰ ਕੋਈ ਵੱਡੀ ਗੱਲ ਹੈ।
ਹੂੰ।
ਸੋ ਇਸ ਕਰਕੇ ਇਹ ਸਾਨੂੰ ਸਮਝਣਾ ਪਏਗਾ, ਜੇ ਥਾਣਿਆਂ ਦੇ ਮੁਨਸ਼ੀਆਂ ਤੱਕ ਬਦਲਣੇ ਪਏ ਨੇ, ਚਾਹੇ ਆਪਦੀ ਖੁੰਦਕ ਚੋਂ ਵੀ ਬਦਲੇ ਹੋਣ, ਤੇ ਇਹਦਾ ਮਤਲਬ ਉਹਦੇ ਕਹੇ ਤੋਂ ਲੱਗੇ ਹੋਏ ਸੀ।
ਬਿਲਕੁਲ। ਹੂੰ।
ਨਹੀਂ ਤਾਂ ਉਹਨਾਂ ਨਾਲ ਕੀ, ਥਾਣਿਆਂ ਦੇ ਮੁਨਸ਼ੀਆਂ ਨਾਲ ਸਰਕਾਰ ਦਾ ਕੀ ਝਗੜਾ, ਪਠਾਨ ਮਾਜਰੇ ਨਾਲ ਹੋ ਸਕਦਾ ਹੈ, ਤੇ ਐਸਐਚਓ ਨਾਲ ਕੀ, ਜੇ ਸਾਰੇ ਬਦਲੇ ਨੇ ਇਹਦਾ ਮਤਲਬ ਉਹ ਬੰਦੇ ਉਹਦੇ ਹੋਣੇ ਨੇ, ਉਹਦੇ ਕਹੇ ਤੋਂ ਪਹਿਲਾਂ ਲਾਤੇ।
ਹੂੰ।
ਹੁਣ ਜਦੋਂ ਉਹਨੂੰ ਜੇ ਤਾਂ ਸਰਕਾਰਾਂ ਕਰਦੀਆਂ ਹੀ ਨੇ, ਪਹਿਲਾਂ ਕਹੇ ਤੋਂ ਜੋ ਮਰਜ਼ੀ ਲਾਈ ਜਾਓ, ਡੀਸੀ ਵੀ ਲਾ ਦਿਓ, ਐਸਐਸਪੀ ਵੀ ਲਾ ਦਿਓ, ਮੁੜ ਕੇ ਜਿੱਦੇ ਉਹਦੀ ਤੂਤੀ ਬੋਲਣੋਂ ਹਟ ਜਾਂਦੀ ਹੈ ਉਹਦੇ ਬਦਲ ਦਿਓ, ਉਹਦੇ ਪਾਣੀ ਵੀ ਨਹੀਂ ਪੁੱਛਦੇ। ਇਹ ਤਾਂ ਸਾਨੂੰ ਗਿਆਨੀ ਜੈਲ ਸਿੰਘ ਨੇ ਇੱਕ ਵਾਰੀ ਕਿਹਾ, ਚਲੋ ਮੈਂ ਤੁਹਾਨੂੰ ਆਖਰੀ ਗੱਲ, ਸਾਡੀ ਕਾਨਫਰੰਸ ਸੀ ਦਿੱਲੀ ਇੱਕ ਇੰਟਰਨੈਸ਼ਨਲ ਕਾਨਫਰੰਸ, ਵੀ ਆਹ ਪਰਮਾਣੂ ਜੰਗ ਨਹੀਂ ਹੋਣੀ ਚਾਹੀਦੀ ਉਹਦੇ ਉੱਤੇ।
ਬਿਲ ਹਾਂਜੀ। ਹੂੰ। ਜੀ।
ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀਗੇ, ਉਹ ਉਸ ਨੂੰ ਇਨਾਗੂਰੇਟ ਕਰਨ ਆਏ, ਉਹਦਾ ਉਦਘਾਟਨ ਕਰਨ ਆਏ।
ਹੂੰ।
ਉਹ ਕਹਿੰਦੇ ਦੇਖੋ ਗੱਲ ਸੁਣੋ, ਪਹਿਲਾਂ ਕਹਿੰਦੇ ਧਰਤੀ ਤੇ, ਫੇਰ ਸਾਗਰਾਂ 'ਚ, ਹੁਣ ਅੰਤਰਿਕਸ਼ ਵੀ ਚਲੇ ਗਏ, ਕਦ ਬੰਦ ਕਰੋਗੇ ਜੰਗ?
ਜੀ।
ਫੇਰ ਕਹਿੰਦੇ ਆਹ ਪੁਲਿਸ ਵਾਲਿਆਂ ਤੇ ਨਾ ਵਿਸ਼ਵਾਸ ਕਰਿਆ ਕਰੋ, ਕਹਿੰਦੇ ਹੁਣੇ ਮੇਰੇ ਬੂਟ ਵੀ ਆਪ ਪਾਉਂਦੇ ਨੇ, ਤਸਮੇ ਵੀ ਆਪ ਬੰਨ੍ਹਦੇ ਨੇ, ਕਹਿੰਦੇ ਜਦ ਮੈਂ ਪਾਵਰ 'ਚ ਨਹੀਂ ਹੋਵਾਂਗਾ ਫਿਰ ਮੇਰੀ ਮੇਰੇ ਮੇਰੇ ਡੰਡੇ ਵੀ ਮਾਰਨਗੇ।
ਹੂੰ।
ਜਿਹੜੇ ਬੰਦੇ ਖਿੜੇ ਹੋਏ ਪੋਲੀਟੀਸ਼ੀਅਨ ਉਹ ਸਿੱਧੀ ਗੱਲ ਕਹਿੰਦੇ ਨੇ,
ਹੂੰ
ਜਿਹੜੇ ਬੰਦੇ ਇਦਾਂ ਦੇ ਨੇ ਇਦਾਂ ਰੋਬ ਦੀਆਂ ਗੱਲਾਂ, ਉਹ ਪ੍ਰਧਾਨ ਹੋ ਕੇ ਦੇਸ਼ ਦੇ ਰਾਸ਼ਟਰਪਤੀ ਹੋ ਕੇ ਵੀ ਉਹਨਾਂ ਨੇ ਪੁਲਿਸ ਬਾਰੇ ਗੱਲ ਕਹੀ, ਪਰ ਗਈ ਕਹੀ ਬੜੇ ਤਰੀਕੇ ਨਾਲ।
ਹੂੰ
ਤੁਸੀਂ ਗੱਲ ਕਹਿਣ ਵੇਲੇ ਤੌਰ ਤਰੀਕਾ ਨਹੀਂ ਛੱਡਣਾ ਹੁੰਦਾ। ਮੈਂ ਇਸ ਗੱਲ ਤੇ ਸਹਿਮਤ ਨਹੀਂ ਹਾਂ। ਆਪ ਪਾਰਟੀ ਦੇ ਐਮ ਐਲ ਏ ਜਿਹੜੇ ਨੇ ਉਹ ਬਹੁਤੇ ਵਾਰੀ, ਹਾਲਾਂਕਿ ਇਹਨਾਂ ਦੀ ਇੱਕ ਐਮ ਐਲ ਏ ਦੇ ਉੱਤੇ ਕਾਫੀ ਲੋਕਾਂ ਨੂੰ ਇਤਰਾਜ਼ ਹੁੰਦੇ ਨੇ, ਪਰ ਇੱਕ ਦਿਨ ਮੈਂ ਉਹਨੂੰ ਉੱਥੇ ਗਈ ਹੋਈ, ਉਹ ਬੀਬੀਆਂ ਉੱਥੇ ਉਹਦੇ ਗੜ ਪਈ ਜਾਣ, ਕਿਸੇ ਪੁਲ ਦੇ ਕੋਲ ਖੜੀ ਸੀ, ਉਹ ਦੂਜੇ ਬੰਦੇ ਟੋਕਣ ਲੱਗੇ ਕਿ ਨਾ ਇਹਨਾਂ ਨੂੰ ਬੋਲਣ ਦਿਓ, ਇੰਨੇ ਚੋਂ ਜਿੱਤ ਗਈ ਆਪਦੀ ਗੱਲ ਵੀ ਇਹਨਾਂ ਨੂੰ ਬੋਲਣ ਦਿਓ, ਉਹ ਨਹੀਂ ਬੋਲੀ ਜਮਾਂ ਹੀ।
ਹੂੰ ਹੂੰ ਹੂੰ
ਆਹ ਇੱਕ ਬੀਬੀ ਮੈਂ ਹੁਣ, ਹਾਲਾਂਕਿ ਉਹਦੇ ਉੱਤੇ ਬਹੁਤ ਕੁਛ ਹੈਗਾ, ਮੈਂ ਕਈ ਵਾਰ ਕ੍ਰਿਟਿਸਿਜ਼ਮ ਵੀ ਕਰਿਆ ਉਹਦਾ, ਪਰ ਉਹਦੇ ਮੈਂ ਦੇਖ ਕੇ ਇੰਨਾ ਲੱਗਿਆ ਵੀ ਯਾਰ ਚਾਹੇ ਕੁੜੀ, ਉਹ ਬੀਬੀਆਂ ਐਂ ਬਾਬਰ ਬਾਬਰ ਕੇ ਪੈ ਰਹੀਆਂ ਨੇ, ਉਹਦੇ ਨਾਲ ਦੇ ਬੰਦੇ ਸਿਕਿਉਰਿਟੀ ਵਾਲੇ ਕੋਸ਼ਿਸ਼ ਕਰ ਰਹੇ ਹੋ ਕਿ ਨਾ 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 ਕੁਛ ਨਹੀਂ ਕਰਨਾ ਇਹਨਾਂ ਨੂੰ, ਉਹ ਚੁੱਪ ਕਰਕੇ ਸੁਣੀ ਗਈ।
ਹੂੰ
ਘੱਟੋ ਘੱਟ ਸੁਣ ਤਾਂ ਲਓ ਯਾਰ ਤੁਸੀਂ ਲੋਕਾਂ ਦੀ।
ਸਮੇਂ ਦੀ ਨਜ਼ਾਕਤ
ਸੋ ਇਹਨਾਂ ਦੇ ਵਿੱਚ ਇਹ ਹੈ ਨਹੀਂ, ਇਹ ਸੁਣਨਾ ਚਾਹੀਦਾ, ਲੋਕਾਂ ਨੂੰ ਸੁਣਨਾ ਸਿੱਖੋ।
ਜੀ ਜੀ ਬਿਲਕੁਲ ਜੀ। ਸੋ ਸਮੇਂ ਦੀ ਨਜ਼ਾਕਤ ਜਿਹੜੀ ਦੇਖਣੀ ਚਾਹੀਦੀ ਹੈ। ਆਪ ਜੀ ਨੇ ਤੱਥਾਂ ਸਮੇਤ ਬਹੁਤ ਭਰਪੂਰ ਜਾਣਕਾਰੀ ਪੰਜਾਬ ਦੇ ਲੋਕਾਂ ਨੂੰ, ਦੇਸ਼ ਤੇ ਵਿਦੇਸ਼ ਦੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਸਾਂਝੀ ਕਰਵਾਈ ਹੈ। ਸੋ ਡਾਕਟਰ ਸਾਹਿਬ, ਤੁਹਾਡੀ ਚੜ੍ਹਦੀ ਕਲਾ ਦੀ ਅਸੀਂ ਅਰਦਾਸ ਕਰਾਂਗੇ ਜੀ, ਤੁਹਾਡੇ ਤੋਂ ਹੋਰ ਜਾਣਕਾਰੀ ਇਸ ਤਰ੍ਹਾਂ ਲੈਂਦੇ ਰਵਾਂਗੇ। ਸ਼ੁਕਰਾਨੇ, ਧੰਨਵਾਦ, ਸਤਿ ਸ਼੍ਰੀ ਅਕਾਲ।